ਚਾਹੇ ਸਿਰ ਲਾਹ ਦੇਣੇ ਲੋਕ, ਸੇਵਾ ਜਾਰੀ ਰਹੂਗੀ।
ਪੈਸੇ ਵੰਡਣ ਤੇ ਵੀ ਕਿਹਾ ਜਾ ਰਿਹਾ, ਕਹਿੰਦੇ ਸਿਆਸਤ ਚਮਕਾ ਰਹੇ ਨੇ, ਆਪਦੀਆਂ ਵੋਟਾਂ ਬਟੋਰ ਰਹੇ ਨੇ ਤਾਂ ਜੋ ਸ਼੍ਰੋਮਣੀ ਅਕਾਲੀ ਦਲ ਨੂੰ ਖੜਾ ਕੀਤਾ ਜਾ ਸਕੇ, ਤਾਂ ਕਰਕੇ ਕਹਿੰਦੇ ਪੈਸੇ ਵੰਡੇ ਜਾਂਦੇ ਨੇ, ਉਸ ਤੋਂ ਬਾਅਦ ਫਿਰ ਤਸਵੀਰਾਂ ਖਿੱਚੀਆਂ ਜਾਂਦੀਆਂ ਨੇ, ਉਸ ਤੋਂ ਬਾਅਦ ਵੀਡੀਓਜ਼ ਬਣਾਈਆਂ ਜਾਂਦੀਆਂ ਨੇ, ਫਿਰ ਲੋਕਾਂ 'ਚ ਨਸ਼ਰ ਕੀਤੀਆਂ ਜਾਂਦੀਆਂ ਨੇ ਕਿ ਦੇਖੋ ਭਾਈ ਸੁਖਬੀਰ ਸਿੰਘ ਬਾਦਲ ਨੇ ਤਾਂ ਲੱਖਾਂ ਹੀ ਵੰਡਤੇ, ਸੁਖਬੀਰ ਸਿੰਘ ਬਾਦਲ ਨੇ ਤਾਂ ਕਰੋੜਾਂ ਹੀ ਵੰਡਤੇ, ਪੰਜਾਬ ਦੇ ਲਈ ਖੜਾ ਹੀ ਇਕੱਲਾ ਸੁਖਬੀਰ ਸਿੰਘ ਬਾਦਲ ਹੈ।
ਹੁਣ ਇਹ ਕਹਿੰਦੇ ਸਾਡੇ ਕੋਲ ਤਾਂ ਪੈਸਾ ਹੀ ਹੈ ਨਹੀਂ। ਕਿੱਥੇ ਗਿਆ ਜੀ ਉਹ ਪੈਸਾ? ਤੁਸੀਂ ਕੇਜਰੀਵਾਲ ਦੀ ਇਲੈਕਸ਼ਨ ਤੇ ਲੁਟਾਤਾ, ਤੁਸੀਂ ਮਿਜ਼ੋਰਮ ਮਨੀਪੁਰ ਤੱਕ ਇਸ਼ਤਿਹਾਰਾਂ ਤੇ ਲੁਟਾਤਾ, ਕਿੱਥੇ ਗਿਆ ਪੈਸਾ? ਲੋਕਾਂ ਦੀ ਆਪਦਾ ਦਾ ਪੈਸਾ ਹੀ ਖਾ ਗਏ ਤੁਸੀਂ। ਤੁਸੀਂ ਸਵਾਲ ਦੂਜਿਆਂ ਤੇ ਖੜਾ ਕਰਦੇ ਹੋ। ਤੁਸੀਂ ਸੁਖਬੀਰ ਸਿੰਘ ਬਾਦਲ ਦਾ ਦੋ ਦੋ ਲੱਖ ਰੁਪਈਆ ਬੰਨਾਂ ਤੇ ਗਿਣਿਆ ਤਾਂ ਗਿਣ ਰਹੇ ਹੋ ਵੀ ਉਹ ਕਿੱਥੋਂ ਆਇਆ ਜੀ, ਦੱਸੇ। ਤੁਸੀਂ ਦੱਸੋ, ਸਰਕਾਰ ਤੁਸੀਂ ਹੋ, ਬਾਰਾਂ ਹਜ਼ਾਰ ਕਰੋੜ ਤੁਸੀਂ ਲੋਕਾਂ ਦੀ ਆਪਦਾ ਦਾ ਪੈਸਾ ਖਾ ਗਏ, ਉਹਦਾ ਦਿਓ ਪੰਜਾਬ ਨੂੰ ਜਵਾਬ।
ਡੀਜ਼ਲ ਦੀ ਸੇਵਾ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ, ਸੁਖਬੀਰ ਸਿੰਘ ਬਾਦਲ ਦੇ ਵੱਲੋਂ ਜਾਂ ਫਿਰ ਕੁਝ ਹਿੱਸਾ ਐਸਜੀਪੀਸੀ ਦੇ ਗੋਲਕ ਦੀ ਵੀ ਆ, ਜਿਹੜੀ ਗੱਲ ਚੱਲਦੀ ਹੈ, ਜਿਹੜਾ ਸਵਾਲ ਉੱਠਦੇ ਨੇ।
ਜੇ ਅਸੀਂ ਆਪਣੇ ਨਾਮ ਹੇਠ ਵੰਡਣਾ ਹੋਵੇ, ਜੇ ਅਸੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਸਮਾਨ ਇਸੇ ਤਰੀਕੇ ਅਕਾਲੀ ਦਲ ਨੇ ਵੰਡਣਾ ਹੋਵੇ, ਫਿਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪੋਸਟਰ ਕਿਉਂ ਹੋਣਗੇ? ਜਾਂ ਤਾਂ ਹੁਣ ਇਹ ਗੱਲ ਕਹਿ ਦੇਣ ਵੀ ਜਿੱਥੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਕੋਈ ਸੇਵਾ ਆ ਜੇ, ਉੱਥੋਂ ਜੇ ਕੋਈ ਬੰਦਾ ਅਕਾਲੀ ਦਲ ਨਾਲ ਵਾਹ ਵਾਸਤਾ ਰੱਖਦਾ ਉਹ ਭੱਜਿਆ ਕਰੇ। ਦੋ ਹਜ਼ਾਰ ਤੇਈ ਦੇ ਵਿੱਚ ਜਿਹੜਾ ਮੁਰਗੀ ਦਾ ਬੱਕਰੀ ਦਾ ਪੈਸਾ ਦੇਣਾ ਸੀ ਉਹ ਅਜੇ ਤੱਕ ਨਹੀਂ ਆਇਆ, ਹੁਣ ਮੈਂ ਪੰਤਾਲੀ ਦਿਨ ਨੂੰ ਦਊਂਗਾ। ਮਤਲਬ ਕੱਲਾ ਆਪਾਂ ਗੱਲਾਂ ਮਾਰ-ਮਾਰ ਕੇ ਗੱਲਾਂ ਦਾ ਕੜਾਹ ਬਣਾਉਣਾ। ਮਤਲਬ ਮੁੱਖ ਮੰਤਰੀ ਭਗਵੰਤ ਮਾਨ ਜੀ, ਤੁਹਾਡਾ ਤਾਂ ਆਹੀ ਕੰਮ ਰਹਿ ਗਿਆ ਕਿ ਗੱਲਾਂ ਦਾ ਕੜਾਹ ਬਣਾਉਣਾ, ਮਿੱਠਾ ਕਿਉਂ ਘੱਟ ਪਾਉਣਾ। ਪੰਜਾਬ ਨੂੰ ਦਿੱਤਾ ਕੀ ਉਹ ਪੰਜਾਬ ਨੂੰ ਦੱਸੋ। ਇਹ ਜਿਹੜੀਆਂ ਗੱਲਾਂ ਨੇ ਕਿ ਜੀ ਅਕਾਲੀ ਦਲ ਇਹ ਕਰ, ਲੋਕਾਂ ਨੇ ਤਾਂ ਕੱਖ ਨਹੀਂ ਲੈਣਾ। ਕਹਿੰਦਾ ਜੀ ਅਕਾਲੀ ਦਲ ਦੋ ਦੋ ਲੱਖ ਰੁਪਏ ਦੇ ਬੰਡਲ ਵੰਡ ਰਿਹਾ, ਇਨਕਮ ਟੈਕਸ ਨੂੰ ਕੀ ਕਹਿਣਗੇ? ਜਦੋਂ ਇਨਕਮ ਟੈਕਸ ਨੂੰ ਜਵਾਬ ਦੇਣਾ ਉਹ ਅਸੀਂ ਦੇਵਾਂਗੇ। ਸਾਨੂੰ ਪਤਾ ਸਾਡਾ ਪੈਸਾ ਕਿੱਥੋਂ ਆ ਰਿਹਾ, ਸਾਡੇ ਆਪਦੇ ਨਿੱਜੀ ਖਾਤਿਆਂ ਚੋਂ ਕਿਵੇਂ ਆ ਰਿਹਾ, ਕਿਵੇਂ ਬਿਜ਼ਨਸ ਚੋਂ ਕੱਢ ਕੇ ਪੈਸਾ ਲਾ ਰਹੇ ਹਾਂ। ਕੱਲੇ ਕੱਲੇ ਪੈਸੇ ਦਾ ਸ਼੍ਰੋਮਣੀ ਅਕਾਲੀ ਦਲ ਕੋਲ ਹਿਸਾਬ ਹੈ, ਜਿਹਨੇ ਜਦੋਂ ਹਿਸਾਬ ਲੈਣਾ ਹੋਊ ਉਦੋਂ ਆ ਜਾਣ। ਪਰ ਹਲੇ ਲੜਾਈ ਜਾਰੀ ਹੈ। ਆਪਦਾ ਦੀ ਲੜਾਈ ਦੇ ਵਿੱਚ ਇਹ ਗੰਦੀ ਸਿਆਸਤ ਖੇਡ ਕੇ ਇਹ ਆਪਦਾ ਦੀ ਲੜਾਈ ਦੇ ਵਿੱਚ ਵਿਘਨ ਨਾ ਪਾਉਣ। ਮੈਨਮੇਡ ਹੜ੍ਹ ਹੈ ਇਹ, ਕਿਉਂਕਿ ਸਫਾਈ ਪ੍ਰਬੰਧ ਧੁੱਸੀ ਬੰਨ ਦੇ ਵਿੱਚ ਇੱਕ ਇੱਕ ਕਿਲੋਮੀਟਰ 'ਚ ਚਾਰ ਚਾਰ ਪਾੜ ਪੈ ਗਏ। ਉਹ ਧੁੱਸੀ ਬੰਨ ਤਾਂ ਪੰਜਾਬ ਸਰਕਾਰ ਨੇ ਦੇਖਣਾ ਸੀ, ਉਹ ਧੁੱਸੀ ਬੰਨ ਤਾਂ ਜਾ ਕੇ ਵੀ ਉਹ ਬੰਨ ਕਿੱਥੋਂ ਕਮਜ਼ੋਰ ਆ ਉਹ ਤਾਂ ਪੰਜਾਬ ਸਰਕਾਰ ਨੇ ਦੇਖਣਾ ਸੀ। ਘਨੌਰ ਦੇ ਵਿੱਚ ਦੋ ਹਜ਼ਾਰ ਤੇਈ ਦੇ ਵਿੱਚ ਜਿੱਥੋਂ ਜਿੱਥੋਂ ਬੰਨ 'ਚ ਪਾੜ ਪਿਆ ਉਹ ਅੱਜ ਤੱਕ ਨਹੀਂ ਪੂਰਿਆ ਗਿਆ। ਇਹ ਤੁਸੀਂ ਦੇਖਣਾ ਸੀ ਸਰਕਾਰ ਨੇ, ਤਾਂ ਮੈਨਮੇਡ ਹੈ। ਤੁਹਾਡਾ ਇੱਕ ਐਮਐਲਏ ਘਨੌਰ ਤੋਂ ਗੁਰਲਾਲ ਘਨੌਰ, ਉਹਨੇ ਆਪਣੇ ਦੋ ਕਿੱਲੇ ਬਚਾਉਣ ਦੇ ਲਈ ਘੱਗਰ ਦੇ ਵਿੱਚ ਪੱਕੀ ਇੱਟਾਂ ਦੀ ਕੰਧ ਬਣਾਤੀ। ਉਹ ਕਿਉਂ ਬਣਾਉਣ ਦਿੱਤੀ ਜੀ? ਉਹ ਸਰਕਾਰ ਨੇ ਦੇਖਣੀ ਸੀ ਨਾ ਫਿਰ। ਇਹ ਤਾਂ ਮੈਨਮੇਡ ਹੜ੍ਹ ਨੇ।
ਸਤਿ ਸ਼੍ਰੀ ਅਕਾਲ, RMB television ਦੇਖ ਰਹੇ ਹੋ, ਮੈਂ ਹਾਂ jass grewal. ਉਮੀਦ ਕਰਦਾ ਠੀਕ ਠਾਕ ਹੋਵੋਗੇ। ਪੰਜਾਬ ਇਸ ਵੇਲੇ ਹੜ੍ਹਾਂ ਦੀ ਮਾਰ ਝੱਲ ਰਿਹਾ, ਪਰ ਜਿਸ ਪਾਰਟੀ ਤੋਂ, ਜਿਸ ਲੀਡਰ ਤੋਂ ਜਿੰਨਾ ਹੋਇਆ ਉਹ ਦਿਖਾਈ ਦੇ ਰਿਹਾ ਓਨਾ ਕਰਦਾ। ਸੁਖਬੀਰ ਸਿੰਘ ਬਾਦਲ ਦੇ ਵੱਲੋਂ ਡੀਜ਼ਲ ਦੇ ਐਲਾਨ ਕਰਦੇ ਨਜ਼ਰ ਆਏ। ਸੁਖਬੀਰ ਸਿੰਘ ਬਾਦਲ ਜਿਹੜੇ ਹੈਗੇ ਆ ਉਹ ਸਹਾਇਤਾ ਦਿੰਦੇ ਨਜ਼ਰ ਆਏ। ਤਾਂ ਉਸ ਦੇ ਵਿੱਚ ਹੀ ਵਿਰੋਧੀਆਂ ਦੇ ਵੱਲੋਂ ਸਵਾਲ ਸੁਖਬੀਰ ਸਿੰਘ ਬਾਦਲ ਦੇ ਉੱਪਰ, ਸ਼੍ਰੋਮਣੀ ਅਕਾਲੀ ਦਲ ਦੇ ਉੱਪਰ ਖੜੇ ਕੀਤੇ ਗਏ ਕਿ ਐਸਜੀਪੀਸੀ ਦੇ ਗੋਲਕ ਦਾ ਮੂੰਹ ਜਿਹੜਾ ਹੈਗਾ ਸੁਖਬੀਰ ਸਿੰਘ ਬਾਦਲ ਹੋਰਾਂ ਨੇ ਆਪਣੀ ਸਿਆਸਤ ਚਮਕਾਉਣ ਦੇ ਲਈ ਖੋਲ ਦਿੱਤਾ ਆ। ਵੱਡੇ ਸਵਾਲ ਜਿਹੜੇ ਨੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਵੱਲੋਂ ਵੀ ਕੀਤੇ ਗਏ, ਉਹਨਾਂ ਦੇ ਵੱਲੋਂ ਇਹ ਖੜੇ ਕੀਤੇ ਗਏ ਕਿ ਭਈ ਜੋ ਬੀਜ ਵੰਡਣ ਦੀ ਗੱਲ ਸੁਖਬੀਰ ਸਿੰਘ ਬਾਦਲ ਜਿਹੜੇ ਕਰਦੇ ਨੇ ਉਹ ਨਕਲੀ ਬੀਜ, ਕਹਿੰਦੇ ਨਕਲੀ ਬੀਜ ਨਾ ਕਿਤੇ ਵੰਡ ਦੇਣ, ਮੈਂ ਜਾਣਦਾ ਇਹਨਾਂ ਸਭ ਨੂੰ। ਤਮਾਮ ਮਸਲੇ ਤੇ ਗੱਲਬਾਤ ਕਰਾਂਗੇ। ਮੇਰੇ ਨਾਲ ਸ਼੍ਰੋਮਣੀ ਅਕਾਲੀ ਦਲ ਤੋਂ ਭਈ Arshdeep Kaler ਹੋਣਗੇ। ਸਭ ਤੋਂ ਪਹਿਲਾਂ ਸਵਾਗਤ ਕਰਾਂਗੇ, ਫਿਰ ਅਗਲੀ ਗੱਲ ਵੱਲ ਵਧਾਂਗੇ। ਐਡਵੋਕੇਟ ਸਾਹਿਬ, ਸਵਾਗਤ RMB television ਤੇ।
ਧੰਨਵਾਦ ਜੀ, ਬਹੁਤ ਧੰਨਵਾਦ।
ਸੁਖਬੀਰ ਸਿੰਘ ਬਾਦਲ, ਸ਼੍ਰੋਮਣੀ ਅਕਾਲੀ ਦਲ ਇਹਨਾਂ ਦਿਨਾਂ ਦੇ ਵਿੱਚ ਸੇਵਾ ਕਰਦੇ ਦਿਖਾਈ ਜ਼ਰੂਰ ਦਿੰਦੇ ਨੇ, ਪਰ ਇਸ ਦੇ ਨਾਲ ਹੀ ਪਿਛਲੇ ਦਿਨਾਂ ਤੋਂ ਸਵਾਲ ਜਿਹੜੇ ਆ ਉਹ ਖੜੇ ਹੋਣ ਲੱਗੇ ਨੇ। ਸਵਾਲ ਡੀਜ਼ਲ ਦੀ ਸੇਵਾ ਨੂੰ ਲੈ ਕੇ ਹੀ ਨੇ। ਉਹ ਕਹਿੰਦੇ ਨੇ ਕਿ ਐਸਜੀਪੀਸੀ ਦਾ ਸੰਗਤਾਂ ਦਾ ਪੈਸਾ ਹੈ, ਪਰ ਸੰਗਤਾਂ ਦਾ ਪੈਸਾ ਸ਼੍ਰੋਮਣੀ ਅਕਾਲੀ ਦਲ ਆਪਣੀ ਸਿਆਸਤ ਚਮਕਾਉਣ ਦੇ ਲਈ, ਸੁਖਬੀਰ ਸਿੰਘ ਬਾਦਲ ਆਪਣਾ ਨਾਮ ਚਮਕਾਉਣ ਦੇ ਲਈ ਕਹਿੰਦੇ ਸੰਗਤ ਦਾ ਪੈਸਾ ਵਰਤ ਰਹੇ ਨੇ। ਉਹ ਕਹਿੰਦੇ ਨੇ ਕਿ ਜੇਕਰ ਸੇਵਾ ਕਰਨੀ ਹੈ ਤਾਂ ਕਰਨ, ਪਰ ਸਿਆ ਪਰ ਸਿਆਸਤ ਦੇ ਲਈ ਲੋਕਾਂ ਦਾ ਪੈਸਾ ਕਿਉਂ, ਸੰਗਤ ਦਾ ਪੈਸਾ ਕਿਉਂ?
ਦੇਖੋ, ਪੰਜਾਬ ਅੱਜ ਇੱਕ ਬੇਹੱਦ ਮੁਸ਼ਕਲ ਸਮੇਂ ਦੇ ਵਿੱਚੋਂ ਗੁਜ਼ਰ ਰਿਹਾ। ਮਾਝਾ, ਮਾਲਵਾ, ਦੁਆਬਾ ਇਹ ਤਿੰਨੇ ਖੇਤਰ ਹੜ੍ਹਾਂ ਦੀ ਪ੍ਰਭਾਵ ਹੇਠ ਨੇ ਔਰ ਪਿੰਡਾਂ ਦੇ ਵਿੱਚ ਲੋਕਾਂ ਦਾ, ਡੰਗਰਾਂ ਦਾ, ਘਰਾਂ ਦਾ, ਜ਼ਮੀਨਾਂ ਦਾ ਜਿੱਡਾ ਵੱਡਾ ਨੁਕਸਾਨ ਹੋ ਗਿਆ, ਮਤਲਬ ਸੋਚ ਤੋਂ ਪਰੇ ਹੈ। ਮੈਂ ਚੰਡੀਗੜ੍ਹ ਦੇ ਦਫ਼ਤਰ ਦੇ ਵਿੱਚ ਬਹਿ ਕੇ ਜਦੋਂ ਗੱਲਾਂ ਪਹਿਲਾਂ ਸੁਣਦਾ ਸੀ ਉਦੋਂ ਹੀ ਰੌਂਗਟੇ ਖੜੇ ਹੁੰਦੇ ਸੀ ਤੇ ਫੀਲਡ ਦੇ ਵਿੱਚ ਉਤਰੇ, ਉਸ ਤੋਂ ਬਾਅਦ ਦੌਰਾ ਕੀਤਾ ਤਾਂ ਹਾਲਾਤ ਇੰਨੇ ਭਿਆਨਕ ਨੇ ਕਿ ਬਿਆਨ ਨਹੀਂ ਕੀਤੇ ਜਾ ਸਕਦੇ। ਹੁਣ ਇਸ ਸਮੇਂ ਦੇ ਵਿੱਚ ਲੋਕਾਂ ਦੀ ਬਾਂਹ ਕਿਹਨੇ ਫੜਨੀ ਸੀ? ਸਰਕਾਰਾਂ ਨੇ ਫੜਨੀ ਸੀ, ਚਾਹੇ ਉਹ ਸੂਬਾ ਸਰਕਾਰ ਹੋਵੇ, ਕੇਂਦਰ ਸਰਕਾਰ। ਪਰ ਜਿੰਨੀ ਬੇਰੁਖੀ ਸਰਕਾਰਾਂ ਨੇ ਦਿਖਾਈ, ਚਾਹੇ ਭਗਵੰਤ ਮਾਨ ਸਾਹਿਬ ਦੀ ਸਰਕਾਰ ਹੋਵੇ ਜਾਂ ਕੇਂਦਰ ਦੀ ਮੋਦੀ ਸਾਹਿਬ ਦੀ ਸਰਕਾਰ ਹੋਵੇ, ਪੰਜਾਬ ਦੇ ਵਿੱਚ ਅੱਜ ਸੇਵਾ ਕਰ ਕੌਣ ਰਿਹਾ? ਪੰਜਾਬੀ ਆਪ ਹੀ ਲੱਗੇ ਨੇ। ਹੁਣ ਇਸੇ ਦੌਰਾਨ ਦੇਖੋ, ਦਸ ਗਿਆਰਾਂ ਅਗਸਤ ਤੋਂ ਹੜ੍ਹਾਂ ਨੇ ਪੰਜਾਬ ਦੇ ਵਿੱਚ ਦਸਤਕ ਦਿੱਤੀ। ਸਰਦਾਰ ਸੁਖਬੀਰ ਸਿੰਘ ਬਾਦਲ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਦੇ, ਉਹ ਸਾਰੇ ਪੰਜਾਬ ਦੇ ਵਿੱਚ ਜਾ ਰਹੇ ਨੇ ਔਰ ਮੀਡੀਆ ਦੇਖ ਰਿਹਾ ਹਰ ਇੱਕ ਜਗ੍ਹਾ ਦੇ ਉੱਤੇ ਜੋ ਗੱਲਬਾਤ ਹੋ ਰਹੀ ਹੈ ਉਹ ਲਾਈਵ ਰਿਕਾਰਡ ਹੋ ਰਹੀ। ਹੁਣ ਸਰਦਾਰ ਸੁਖਬੀਰ ਸਿੰਘ ਬਾਦਲ ਆਪੋਜੀਸ਼ਨ ਦੇ ਵਿੱਚ ਨੇ। ਸਰਦਾਰ ਸੁਖਬੀਰ ਸਿੰਘ ਬਾਦਲ ਆਪਣੇ ਨਿੱਜੀ ਸਰੋਤਾਂ ਤੋਂ ਜਾ ਕੇ ਲੋਕਾਂ ਦੀ ਬਾਂਹ ਫੜ ਰਹੇ ਨੇ, ਚਾਹੇ ਆਪਣੇ ਬਿਜ਼ਨਸ ਦੇ ਪੈਸੇ ਨਾਲ ਫੜ ਰਹੇ ਨੇ, ਆਪਦੇ ਨਿੱਜੀ ਸਰੋਤਾਂ 'ਚੋਂ ਖਰਚ ਰਹੇ ਨੇ। ਸ਼੍ਰੋਮਣੀ ਅਕਾਲੀ ਦਲ ਦੀ ਸਮੁੱਚੀ ਲੀਡਰਸ਼ਿਪ ਲੱਗੀ ਹੈ, ਵਰਕਰ ਲੱਗੇ ਨੇ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇੱਕ ਸੰਸਥਾ ਜਿਹੜੀ ਆਪਣੇ ਤੌਰ ਤੇ ਲੱਗੀ ਹੈ ਔਰ ਬੜੀ ਚੰਗੀ ਗੱਲ ਹੈ ਅਗਰ ਸੰਸਥਾਵਾਂ ਲੱਗੀਆਂ। ਹੁਣ ਮੈਂ ਇੱਕ ਗੱਲ ਪੁੱਛਣੀ ਚਾਹੁੰਦਾ ਵਿਰੋਧੀਆਂ ਤੋਂ ਵੀ ਭਾਈ ਸਰਦਾਰ ਸੁਖਬੀਰ ਸਿੰਘ ਬਾਦਲ ਜਾ ਕੇ ਜੇ ਲੋਕਾਂ ਨੂੰ ਪੈਸੇ ਵੰਡ ਰਹੇ ਨੇ, ਹੁਣ ਹੜ੍ਹਾਂ ਦੇ ਵਿੱਚ ਬੰਨ ਪੂਰ ਰਹੇ ਸਾਡੇ ਨੌਜਵਾਨ ਪਾਣੀ ਦੇ ਤੇਜ਼ ਵਹਾਅ ਦੇ ਵਿੱਚ ਖੜੇ ਨੇ, ਲਾਈਫ ਜੈਕਟਾਂ ਪਾਈਆਂ ਨੇ, ਉੱਥੇ ਟਰੈਕਟਰਾਂ ਦੇ ਵਿੱਚ ਡੀਜ਼ਲ ਮੁੱਕ ਗਿਆ, ਡੀਜ਼ਲ ਦੀ ਡਿਮਾਂਡ ਹੈ, ਤਾਂ ਹੁਣ ਇਹ ਕਹਿੰਦੇ ਜੀ ਉਹ ਪੈਸੇ ਕਿਉਂ ਦਿੰਦੇ ਨੇ, ਹੋਰ ਭਾਈ ਚੈੱਕ ਕੱਟ ਕੇ ਦੇ ਦਿਆ ਕਰੀਏ ਵੀ ਪਹਿਲਾਂ ਜਾਓ ਬੈਂਕ 'ਚ ਜਮ੍ਹਾਂ ਕਰਾਓ, ਦੋ ਦਿਨ ਬਾਅਦ ਕੈਸ਼ ਹੋਵੇ। ਨਗਦ ਦੀ ਲੋੜ ਤਾਂ ਨਗਦ ਨਾਲ ਪੂਰੀ ਹੋਣੀ ਹੈ।
ਸਰਕਾਰਾਂ ਨਦਾਰਦ ਹੈ। ਸੁਖਬੀਰ ਸਿੰਘ ਬਾਦਲ ਪੰਜਾਬ ਦੀ ਖੇਤਰੀ ਪਾਰਟੀ ਦੇ ਪ੍ਰਧਾਨ ਲੋਕਾਂ ਦੇ ਵਿੱਚ ਨੇ, ਫਿਰ ਜਰਦੀਆਂ ਨੇ ਕਿਤੇ ਸਰਕਾਰਾਂ? ਸਰਕਾਰਾਂ ਨੂੰ ਲੱਗਦਾ ਯਾਰ ਇਹ ਕਿਉਂ ਕਰ ਰਿਹਾ? ਸੇਵਾ ਦੇ ਵਿੱਚ ਵਿਘਨ ਪਾਉਣ ਦੇ ਲਈ, ਸੇਵਾ ਦੇ ਉੱਤੇ ਕਿੰਤੂ ਪਰੰਤੂ ਕਰਨ ਦੇ ਲਈ ਇਹ ਉਹ ਲੋਕ ਖੜੇ ਹੋ ਗਏ ਜਿਹੜੇ ਆਪਦਾ ਦੇ ਵਿੱਚ ਅਫਸਰ ਲੱਭ ਰਹੇ ਨੇ, ਕਿਉਂਕਿ ਆਪ ਤਾਂ ਕੁਝ ਕਰ ਨਹੀਂ ਰਹੇ, ਆਪ ਦੀ ਕੋਈ ਕੰਟਰੀਬਿਊਸ਼ਨ ਹੈ ਨਹੀਂ, ਦੂਜਾ ਕਰਦਾ ਜਰਿਆ ਨਹੀਂ ਜਾ ਰਿਹਾ, ਉੱਥੇ ਫਿਰ ਸਿਆਸਤ ਖੇਡਦੇ ਨੇ। ਸੋ ਮੈਂ ਇਹਨਾਂ ਨਿੰਦਕਾਂ ਨੂੰ ਇੱਕ ਗੱਲ ਕਹਿਣੀ ਚਾਹੁੰਦਾ ਕਿ ਭਾਈ ਸ਼੍ਰੋਮਣੀ ਅਕਾਲੀ ਦਲ ਦੀ ਸੇਵਾ ਇਸੇ ਤਰੀਕੇ ਜਾਰੀ ਰਹੂਗੀ, ਜਿੰਨਾ ਗੁਰੂ ਸਾਹਿਬ ਬਲ ਬਖਸ਼ਣਗੇ, ਜਿੰਨੀ ਵਿੱਤ ਹੈ ਓਨੀ ਕਰਾਂਗੇ। ਜਿੱਥੇ ਤੱਕ ਡੀਜ਼ਲ ਦੀ ਸੇਵਾ ਆਪਦੇ ਪੱਲਿਓਂ ਵੀ ਕਰ ਰਹੇ ਹਾਂ, ਜਿੱਥੇ ਤੱਕ ਡੀਜ਼ਲ ਦੀ ਸੇਵਾ ਉੱਥੇ ਬਹੁਤ ਦਾਨੀ ਵਰਕਰ ਵੀ ਸ਼੍ਰੋਮਣੀ ਅਕਾਲੀ ਦਲ ਦੇ ਨੇ, ਹੋਰ ਦਾਨੀ ਪੰਜਾਬ ਦੇ ਸੱਜਣ ਨੇ ਜਿਹੜੇ ਕਿ ਇਹਦੇ 'ਚ ਸਹਿਯੋਗ ਪਾ ਰਹੇ ਨੇ ਔਰ ਬੜੇ ਵਧੀਆ ਤਰੀਕੇ ਨਾਲ ਸੇਵਾ ਚੱਲ ਰਹੀ ਹੈ। ਸੇਵਾ ਦੇ ਉੱਤੇ ਸਵਾਲ ਉਠਾਉਣਾ ਇਹ ਉਠਾਈ ਜਾਣ, ਸੌੜੀ ਸਿਆਸਤ ਤੇ ਲੋਕਾਂ ਨੇ ਨਿੰਦਕਾਂ ਨੇ ਕਰਨੀ ਹੈ, ਕਰਦੇ ਰਹਿਣ। ਸ਼੍ਰੋਮਣੀ ਅਕਾਲੀ ਦਲ ਇਸੇ ਤਰੀਕੇ ਦੇ ਨਾਲ ਅੱਗੇ ਵਧਦਾ ਰਹੂਗਾ।
ਪਰ ਉਹ ਡੀਜ਼ਲ ਦੀ ਸੇਵਾ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ, ਸੁਖਬੀਰ ਸਿੰਘ ਬਾਦਲ ਦੇ ਵੱਲੋਂ ਜਾਂ ਫਿਰ ਕੁਝ ਐਸਜੀਪੀਸੀ ਦੇ ਗੋਲਕਾਂ ਦੀ ਵੀ ਆ, ਜਿਹੜੀ ਗੱਲ ਚੱਲਦੀ ਹੈ, ਜਿਹੜਾ ਸਵਾਲ ਉੱਠਦੇ ਨੇ?
ਜਿਹੜੀ ਸਰਦਾਰ ਸੁਖਬੀਰ ਸਿੰਘ ਬਾਦਲ ਕਰ ਰਹੇ ਨੇ ਉਹਦੇ 'ਚ ਇੱਕ ਰੁਪਈਆ ਵੀ ਐਸਜੀਪੀਸੀ ਦਾ ਜਾਂ ਗੁਰੂ ਦੀ ਗੋਲਕ ਦਾ ਨਹੀਂ, ਉਹ ਆਪਦੇ ਨਿੱਜੀ ਸਰੋਤਾਂ ਤੋਂ ਕਰ ਰਹੇ ਨੇ। ਹੁਣ ਜਿੱਥੇ ਇਹ ਸਵਾਲ ਚੱਕਦੇ ਨੇ, ਦੇਖੋ ਇਹਨਾਂ ਨੇ ਨਾ ਰਾਤ ਨੂੰ ਇੱਕ ਫੋਟੋ ਚੱਕ ਲਈ, ਉਹ ਸ਼ਾਇਦ ਸੰਗਰੂਰ ਹਲਕੇ ਦੇ ਲਹਿਰੇ ਦਾ। ਇਹ ਕਹਿੰਦੇ ਜੀ ਜਿਹੜਾ ਟੈਂਕਰ ਹੈ, ਟੈਂਕਰ ਦੇ ਸਾਰੇ ਪਾਸੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪੋਸਟਰ ਲੱਗੇ ਨੇ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਐਲਾਨ ਕਰਕੇ ਸੇਵਾ ਕਰ ਰਹੀ, ਉਹ ਕੋਈ ਲੁਕ ਛਿਪ ਕੇ ਨਹੀਂ ਕਰ ਰਹੀ। ਤੁਸੀਂ ਦੇਖਿਆ ਹੋਣਾ ਕਿ ਧਾਮੀ ਸਾਹਿਬ ਦੀ ਪ੍ਰੈਸ ਕਾਨਫਰੰਸ ਦੇ ਵਿੱਚ ਉਹਨਾਂ ਨੇ ਕਿਹਾ ਕਿ ਅੱਠ ਲੱਖ ਲੀਟਰ ਡੀਜ਼ਲ ਦੀ ਸੇਵਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕਰੇਗੀ, ਨਾਲ ਕਿਸਾਨਾਂ ਦੇ ਬੀਜ ਦੀ ਕਰੇਗੀ। ਹੁਣ ਇਹ ਕਹਿੰਦੇ ਜੀ ਉੱਥੇ ਜਦੋਂ ਸੇਵਾ ਹੋ ਰਹੀ ਸੀ ਉੱਥੇ ਜਿਹੜਾ ਬੰਦਾ ਖੜਾ ਉਹ ਸ਼੍ਰੋਮਣੀ ਅਕਾਲੀ ਦਲ ਦਾ ਹਲਕਾ ਇੰਚਾਰਜ ਹੈ। ਹੁਣ ਮੈਨੂੰ ਇਹ ਦੱਸੋ ਵੀ ਜੇ ਸ਼੍ਰੋਮਣੀ ਅਕਾਲੀ ਦਲ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਡੀਜ਼ਲ ਦਾ ਟੈਂਕਰ ਵਰਤਣਾ ਹੋਵੇ, ਫਿਰ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪੋਸਟਰ ਕਿਉਂ ਲਾਊਗਾ ਜੀ? ਉੱਥੇ ਤਾਂ ਪੋਸਟਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਲੱਗੇ ਸੀ। ਜੇ ਅਸੀਂ ਆਪਣੇ ਨਾਮ ਹੇਠ ਵੰਡਣਾ ਹੋਵੇ, ਜੇ ਅਸੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਸਮਾਨ ਇਸੇ ਤਰੀਕੇ ਅਕਾਲੀ ਦਲ ਨੇ ਵੰਡਣਾ ਹੋਵੇ, ਫਿਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪੋਸਟਰ ਕਿਉਂ ਹੋਣਗੇ? ਜਾਂ ਤਾਂ ਹੁਣ ਇਹ ਗੱਲ ਕਹਿ ਦੇਣ ਵੀ ਜਿੱਥੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਕੋਈ ਸੇਵਾ ਆ ਜੇ, ਉੱਥੋਂ ਜੇ ਕੋਈ ਬੰਦਾ ਅਕਾਲੀ ਦਲ ਨਾਲ ਵਾਹ ਵਾਸਤਾ ਰੱਖਦਾ ਉਹ ਭੱਜਿਆ ਕਰੇ। ਮਤਲਬ ਕੋਈ ਲੌਜਿਕ ਨਾਲ ਤਾਂ ਗੱਲ ਕਰਨ ਨਾ, ਲੋਕਾਂ ਤੱਕ ਸੇਵਾ ਪਹੁੰਚ ਰਹੀ ਹੈ, ਲੋਕਾਂ ਦੇ ਜੇ ਕੋਈ ਭਲਾ ਹੋ ਰਿਹਾ। ਔਰ ਮੈਂ ਇਸ ਦੇ ਵਿੱਚ ਕਹਿ ਰਿਹਾ ਕਿ ਇਹ ਤਾਂ ਦੋ ਗੱਲ ਹੋ ਗਈ ਸ਼੍ਰੋਮਣੀ ਅਕਾਲੀ ਦਲ ਦੀ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ। ਨਿੱਜੀ ਤੌਰ ਤੇ ਕਲਾਕਾਰ ਵੀ ਕਰ ਰਹੇ ਨੇ, ਮੈਂ ਉਹਨਾਂ ਦਾ ਵੀ ਸਵਾਗਤ ਕਰਦਾ। ਪੰਜਾਬੀ ਫਿਲਮ ਇੰਡਸਟਰੀ ਨਾਲ ਜੁੜੇ ਲੋਕ ਵੀ ਕਰ ਰਹੇ ਨੇ, ਇੰਡਸਟਰੀਲਿਸਟ ਵੀ ਕਰ ਰਹੇ ਨੇ, ਇਹ ਤਾਂ ਸਭ ਨੂੰ ਕਰਨੀ ਚਾਹੀਦੀ ਹੈ। ਦੇਖੋ ਪੰਜਾਬ ਨੇ ਦੇਸ਼ ਦੇ ਲਈ ਇੱਕ ਬਹੁਤ ਵੱਡੀ ਕੰਟਰੀਬਿਊਸ਼ਨ ਹੈ ਪੰਜਾਬ ਦੀ। ਆਜ਼ਾਦੀ ਦੇਸ਼ ਨੂੰ ਮਿਲੀ, ਪੰਜਾਬ ਨੇ ਪਿੰਡੇ ਤੇ ਹੰਡਾਈ, ਜੰਗਾਂ ਪੰਜਾਬ ਦੇ ਸੀਨੇ ਤੇ ਲੜੀਆਂ ਗਈਆਂ, ਚੁਰਾਸੀ ਪੰਜਾਬ ਨੇ ਹੰਡਾਈ, ਗ੍ਰੀਨ ਰੈਵੋਲਿਊਸ਼ਨ ਲਈ ਆਪਣਾ ਢਿੱਡ ਪਾੜ ਕੇ ਦੇਸ਼ ਦੇ ਅੰਨ ਭੰਡਾਰ ਪੰਜਾਬ ਨੇ ਭਰੇ। ਦੇਸ਼ 'ਚ ਕਿਤੇ ਵਿਪਤਾ ਆਈ, ਪੰਜਾਬੀ ਸਭ ਤੋਂ ਮੂਹਰੇ ਹਿੱਕ ਡਾਹ ਕੇ ਖੜੇ।
ਜੇ ਅੱਜ ਪੰਜਾਬ ਤੇ ਵਿਪਤਾ ਹੈ ਤਾਂ ਸਰਕਾਰਾਂ ਤਾਂ ਮੂੰਹ ਹੀ ਮੋੜ ਗਈਆਂ, ਤੇ ਹੁਣ ਬਹਾਦਰ ਪੰਜਾਬੀ ਜੇ ਡਟ ਕੇ ਖੜੇ ਨੇ, ਬਹਾਦਰ ਪੰਜਾਬੀ ਅਗਰ ਇਸ ਆਪਦਾ ਨੂੰ ਆਪ ਸਿੱਧੇ ਤੌਰ ਤੇ ਲੜ ਰਹੇ ਨੇ, ਬੁੱਲੀਆਂ ਤੇ ਹਾਸੇ ਲੈ ਕੇ ਲੜ ਰਹੇ ਨੇ, ਸੌਖਾ ਨਹੀਂ ਹੁੰਦਾ। ਜਿੱਥੇ ਘਰ ਬਰਬਾਦ ਹੋ ਜਾਣ ਨਾ, ਜਿੱਥੇ ਖਾਣ ਨੂੰ ਇੱਕ ਦਾਣਾ ਨਾ ਬਚੇ, ਫਿਰ ਵੀ ਵਾਹਿਗੁਰੂ ਦੀ ਰਜ਼ਾ 'ਚ ਰਹਿ ਕੇ ਲੋਕ ਡਟ ਕੇ ਇਸ ਆਪਦਾ ਦਾ ਸਾਹਮਣਾ ਕਰ ਰਹੇ ਨੇ, ਤਾਂ ਸ਼ਰਮ ਆਉਣੀ ਚਾਹੀਦੀ ਹੈ ਭਗਵੰਤ ਮਾਨ ਸਾਹਿਬ ਦੀ ਸਰਕਾਰ ਨੂੰ, ਆਹ ਨਿੰਦਕਾਂ ਨੂੰ, ਕਿ ਭਾਈ ਪੰਜਾਬ ਤਾਂ ਐਡੀ ਵੱਡੀ ਲੜਾਈ ਲੜ ਰਿਹਾ, ਤੁਸੀਂ ਕੰਟਰੀਬਿਊਸ਼ਨ ਤਾਂ ਉਸ ਲੜਾਈ 'ਚ ਕੀ ਪਾਉਣੀ ਹੈ? ਤੁਸੀਂ ਜਿਹੜੀ ਚੱਲ ਰਹੀ ਸੇਵਾ ਉਹਦੇ ਤੇ ਸਵਾਲ ਖੜੇ ਕਰ ਰਹੇ ਹੋ। ਇਹ ਜਿੰਨੇ ਸਵਾਲ ਖੜੇ ਕਰਨੇ ਨੇ ਜੀ ਸਦਕੇ ਕਰਨ, ਪਰ ਜਦੋਂ ਸਮਾਂ ਆਊਗਾ ਉਦੋਂ ਕਰਨ। ਹਲੇ ਚੱਲਦੀ ਸੇਵਾ ਦੇ ਵਿੱਚ ਸਵਾਲ ਨਾ ਖੜੇ ਕਰਨ। ਜਿਹਨੇ ਜਿੰਨੀਆਂ ਇਨਕੁਆਇਰੀਆਂ ਕਰਾਉਣੀਆਂ ਨੇ ਨਾ, ਅੱਜ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਦਾ ਮੈਂ ਇੱਕ ਬੁਲਾਰਾ ਸੁਣ ਰਿਹਾ ਸੀ, ਉਹ ਕਹਿੰਦਾ ਜੀ ਅਕਾਲੀ ਦਲ ਦੋ ਦੋ ਲੱਖ ਰੁਪਏ ਦੇ ਬੰਡਲ ਵੰਡ ਰਿਹਾ, ਇਨਕਮ ਟੈਕਸ ਨੂੰ ਕੀ ਕਹਿਣਗੇ? ਜਦੋਂ ਇਨਕਮ ਟੈਕਸ ਨੂੰ ਜਵਾਬ ਦੇਣਾ ਉਹ ਅਸੀਂ ਦੇਵਾਂਗੇ। ਸਾਨੂੰ ਪਤਾ ਸਾਡਾ ਪੈਸਾ ਕਿੱਥੋਂ ਆ ਰਿਹਾ, ਸਾਡੇ ਆਪਦੇ ਨਿੱਜੀ ਖਾਤਿਆਂ ਚੋਂ ਕਿਵੇਂ ਆ ਰਿਹਾ, ਕਿਵੇਂ ਬਿਜ਼ਨਸ ਚੋਂ ਕੱਢ ਕੇ ਪੈਸਾ ਲਾ ਰਹੇ ਹਾਂ। ਕੱਲੇ ਕੱਲੇ ਪੈਸੇ ਦਾ ਸ਼੍ਰੋਮਣੀ ਅਕਾਲੀ ਦਲ ਕੋਲ ਹਿਸਾਬ ਹੈ, ਜਿਹਨੇ ਜਦੋਂ ਹਿਸਾਬ ਲੈਣਾ ਹੋਊ ਉਦੋਂ ਆ ਜਾਣ। ਪਰ ਹਲੇ ਲੜਾਈ ਜਾਰੀ ਹੈ। ਆਪਦਾ ਦੀ ਲੜਾਈ ਦੇ ਵਿੱਚ ਇਹ ਗੰਦੀ ਸਿਆਸਤ ਖੇਡ ਕੇ ਇਹ ਆਪਦਾ ਦੀ ਲੜਾਈ ਦੇ ਵਿੱਚ ਵਿਘਨ ਨਾ ਪਾਉਣ।
ਪੈਸੇ ਵੰਡਣ ਤੇ ਵੀ ਕਿਹਾ ਜਾ ਰਿਹਾ, ਕਹਿੰਦੇ ਸਿਆਸਤ ਚਮਕਾ ਰਹੇ ਨੇ, ਆਪਦੀਆਂ ਵੋਟਾਂ ਬਟੋਰ ਰਹੇ ਨੇ ਤਾਂ ਜੋ ਸ਼੍ਰੋਮਣੀ ਅਕਾਲੀ ਦਲ ਨੂੰ ਖੜਾ ਕੀਤਾ ਜਾ ਸਕੇ, ਤਾਂ ਕਰਕੇ ਕਹਿੰਦੇ ਪੈਸੇ ਵੰਡੇ ਜਾਂਦੇ ਨੇ, ਉਸ ਤੋਂ ਬਾਅਦ ਫਿਰ ਤਸਵੀਰਾਂ ਖਿੱਚੀਆਂ ਜਾਂਦੀਆਂ ਨੇ, ਉਸ ਤੋਂ ਬਾਅਦ ਵੀਡੀਓਜ਼ ਬਣਾਈਆਂ ਜਾਂਦੀਆਂ ਨੇ, ਫਿਰ ਲੋਕਾਂ 'ਚ ਨਸ਼ਰ ਕੀਤੀਆਂ ਜਾਂਦੀਆਂ ਨੇ ਕਿ ਦੇਖੋ ਭਾਈ ਸੁਖਬੀਰ ਸਿੰਘ ਬਾਦਲ ਨੇ ਤਾਂ ਲੱਖਾਂ ਹੀ ਵੰਡਤੇ, ਸੁਖਬੀਰ ਸਿੰਘ ਬਾਦਲ ਨੇ ਤਾਂ ਕਰੋੜਾਂ ਹੀ ਵੰਡਤੇ, ਪੰਜਾਬ ਦੇ ਲਈ ਖੜਾ ਹੀ ਇਕੱਲਾ ਸੁਖਬੀਰ ਸਿੰਘ ਬਾਦਲ ਹੈ।
ਦੇਖੋ, ਮੈਂ ਇਹ ਗੱਲ ਕਹਿਣਾ ਕਿ ਅਗਰ ਆਪਦਾ ਦੇ ਵਿੱਚ ਲੋਕਾਂ ਦੀ ਮਦਦ ਕਰਨਾ ਸਿਆਸਤ ਹੈ, ਅਗਰ ਆਪਦਾ ਦੇ ਵਿੱਚ ਜਾ ਕੇ ਜਿੱਥੇ ਜਿਸ ਕਿਸਮ ਦੀ ਲੋੜ ਹੈ, ਚਾਹੇ ਪੈਸੇ ਦੀ, ਚਾਹੇ ਡੀਜ਼ਲ ਦੀ, ਚਾਹੇ ਹੁਣ ਇਸ ਤੋਂ ਬਾਅਦ ਬੀ ਹੈ, ਕਿਉਂਕਿ ਅਸੀਂ ਤਾਂ ਐਲਾਨ ਕੀਤਾ, ਅਸੀਂ ਤਾਂ ਪੰਜ ਸੌ ਟਰੱਕ ਚਾਰੇ ਦਾ ਸ਼੍ਰੋਮਣੀ ਅਕਾਲੀ ਦਲ ਦੇ ਅੰਦਰ ਮੀਟਿੰਗ ਕਰਕੇ ਫੈਸਲਾ ਲਿਆ, ਪੰਜ ਸੌ ਟਰੱਕ ਚਾਰੇ ਦਾ ਪਹਿਲਾਂ ਭੇਜਾਂਗੇ, ਹੋਰ ਲੋੜ ਪਈ ਹੋਰ ਵੀ ਭੇਜਾਂਗੇ। ਪੰਜ ਸੌ ਟਰੱਕ ਮੱਕੀ ਦੇ ਅਚਾਰ ਦਾ ਐਲਾਨ ਕੀਤਾ। ਸਰਕਾਰ ਭਗਵੰਤ ਮਾਨ ਸਾਹਿਬ ਨੂੰ ਪੁੱਛੋ, ਤੁਹਾਡੇ ਕੋਲ ਤਾਂ ਟ੍ਰੈਜਰੀ ਹੈ, ਜਿਹੜੇ ਮੁੱਖ ਮੰਤਰੀ ਗੱਲਾਂ ਕਰਦੇ ਨੇ, ਕਿੰਨੀਆਂ ਫੌਗਿੰਗ ਮਸ਼ੀਨਾਂ ਸਰਕਾਰ ਨੇ ਕਹੀਆਂ ਪੰਜਾਬ 'ਚ? ਦੋ ਸੌ। ਸ਼੍ਰੋਮਣੀ ਅਕਾਲੀ ਦਲ ਨੇ ਪੰਜ ਸੌ ਫੌਗਿੰਗ ਮਸ਼ੀਨ ਖਰੀਦ ਚੁੱਕੇ ਆ, ਉਹ ਜਲਦੀ ਫੌਗਿੰਗ ਸਾਰੇ ਪੰਜਾਬ 'ਚ ਸ਼ੁਰੂ, I think ਅੱਜ ਵੀ ਵੀਡੀਓਜ਼ ਪੈਣ ਲੱਗ ਗਈਆਂ, ਉਹ ਫੌਗਿੰਗ ਸ਼ੁਰੂ ਕਰਤੀ ਹੈ। ਸੌ ਮੈਡੀਕਲ ਦੀਆਂ ਟੀਮਾਂ ਜਿਹੜੀਆਂ ਗੁਰੂ ਰਾਮਦਾਸ ਮੈਡੀਕਲ ਕਾਲਜ ਨੇ ਭੇਜਣੀਆਂ ਨੇ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਉੱਥੇ ਸਹਿਯੋਗ ਹੈ, ਜਿੱਥੇ ਸਹਿਯੋਗ ਹੈ ਉੱਥੇ ਅਸੀਂ ਡਟ ਕੇ ਕਹਿੰਦੇ ਹਾਂ ਕਿ ਉਹ ਜਿਹੜੀਆਂ ਸੌ ਟੀਮਾਂ ਨੇ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ, ਗੁਰੂ ਰਾਮਦਾਸ ਮੈਡੀਕਲ ਕਾਲਜ ਦੀਆਂ ਟੀਮਾਂ ਨੇ, ਜਿਹਦੇ 'ਚ ਸੀਨੀਅਰ ਡਾਕਟਰ ਨਾਲ ਨਰਸਿੰਗ ਸਟਾਫ ਉਹ ਪੰਜਾਬ 'ਚ ਜਾਏਗਾ। ਚਾਰ ਪਿੰਡਾਂ ਮਗਰ ਇੱਕ ਟੀਮ ਲਾਵਾਂਗੇ। ਇਸੇ ਤਰੀਕੇ ਪੱਚੀ ਵੈਟਨਰੀ ਡਾਕਟਰ ਦੀਆਂ ਟੀਮਾਂ ਪਸ਼ੂਆਂ 'ਚ ਜਿਹੜੀ ਬਿਮਾਰੀ ਹੈ, ਤੀਹ ਹਜ਼ਾਰ ਕੁਆਂਟਲ ਕਣਕ ਪੰਜਾਬ 'ਚੋਂ ਇਕੱਠੀ ਕਰ ਰਹੇ ਹਾਂ, ਪਿੰਡਾਂ 'ਚੋਂ ਕਰ ਰਹੇ ਹਾਂ। ਅਕਾਲੀ ਦਲ ਦੇ ਜਿਹੜੇ ਉੱਥੇ ਚਾਹੇ ਹਲਕਾ ਇੰਚਾਰਜ ਹੈ ਚਾਹੇ ਲੀਡਰ ਹੈ, ਉਹ ਇਕੱਠੀ ਕਰਨਗੇ, ਉਹ ਹੜ੍ਹ ਪ੍ਰਭਾਵਿਤ ਖੇਤਰਾਂ 'ਚ ਵੰਡਣੀ ਹੈ। ਇਸੇ ਤਰੀਕੇ ਬੀ ਵੰਡਣਾ।
ਇਹ ਸ਼੍ਰੋਮਣੀ ਅਕਾਲੀ ਦਲ ਨੇ ਐਲਾਨ ਕੀਤਾ। ਸੋ ਜੋ ਗੱਲ ਕਹਿੰਦੇ ਆ ਉਹ ਪੂਰੀ ਕਰਾਂਗੇ ਪੰਜਾਬ ਦੇ ਲਈ, ਚਾਹੇ ਸਿਰ ਲਾਹ ਦੇਣੇ ਲੋਕ, ਸੇਵਾ ਜਾਰੀ ਰਹੂਗੀ। ਕਿੰਤੂ ਪਰੰਤੂ ਕਰਨਾ ਜਿੰਨਾ ਮਰਜ਼ੀ ਇਹ ਕਰੀ ਜਾਣ, ਇਹਨਾਂ ਦੇ ਕਿੰਤੂ ਪਰੰਤੂ ਦਾ ਜਵਾਬ ਵੀ ਸੇਵਾ ਨਾਲ ਹੀ ਦੇਵਾਂਗੇ, ਇਹਨਾਂ ਨਾਲ ਕਿਸੇ ਵੀ ਕਿਸਮ ਨਾਲ, ਕਿਉਂਕਿ ਇਹ ਚਾਹੁੰਦੇ ਨੇ ਕਿ ਸੇਵਾ ਡਿਰੇਲ ਹੋ ਜਾਏ, ਇਹ ਚਾਹੁੰਦੇ ਨੇ ਲੋਕਾਂ ਦਾ ਧਿਆਨ ਭਟਕ ਜੇ ਇਸ ਗੱਲ ਤੋਂ। ਹੁਣ ਮੈਂ ਪੰਜਾਬ ਦੇ ਮੁੱਖ ਮੰਤਰੀ ਨੂੰ ਪੁੱਛਦਾ ਕਿ ਮੁੱਖ ਮੰਤਰੀ ਸਾਹਿਬ, ਚਲੋ ਪ੍ਰਮਾਤਮਾ ਤੁਸੀਂ ਮੁੱਖ ਮੰਤਰੀ ਹੋ, ਮੈਂ ਤੁਹਾਡੀ ਸੁੱਖ ਮੰਗਦਾ, ਤੁਸੀਂ ਬਿਮਾਰ ਸੀ, ਮੈਂ ਤੁਹਾਡੀ ਸੁੱਖ ਮੰਗਦਾ, ਤੁਸੀਂ ਠੀਕ ਹੋਏ, ਆਪਣੇ ਪਰਿਵਾਰ 'ਚ ਆਏ, ਪਰ ਇਸ ਗੱਲ ਦਾ ਲੋਕਾਂ ਨੂੰ ਜਵਾਬ ਦਿਓ ਕਿ ਜਿੱਦਣ ਦੇਸ਼ ਦੇ ਪ੍ਰਧਾਨ ਮੰਤਰੀ ਪੰਜਾਬ ਆਏ, ਉਹਨਾਂ ਨੇ ਇੱਕ ਬਹੁਤ ਵੱਡੀ ਗੱਲ ਕਹੀ ਕਿ ਬਾਰਾਂ ਹਜ਼ਾਰ ਕਰੋੜ ਆਪਦਾ ਦਾ ਪੈਸਾ ਪੰਜਾਬ ਸਰਕਾਰ ਕੋਲੇ ਪਿਆ, ਤੇ ਮੁੱਖ ਮੰਤਰੀ ਭਗਵੰਤ ਮਾਨ ਦੱਸਣ ਲੋਕਾਂ ਨੂੰ ਵੀ ਉਹ ਕਿਉਂ ਨਹੀਂ ਵਰਤਿਆ। ਅੱਜ ਪੰਜਾਬ ਦੇ ਵਿੱਚ ਤਕਰੀਬਨ ਕੋਈ ਜ਼ਿਆਦਾ ਨਹੀਂ ਤਾਂ ਸੋਲਾਂ ਸਤਾਰਾਂ ਸੌ ਪਿੰਡ ਹੈ ਜਿਹੜਾ ਜ਼ਿਆਦਾ ਪ੍ਰਭਾਵਿਤ ਹੈ। ਕੱਲੇ ਕੱਲੇ ਪਿੰਡ 'ਚ ਚਾਰ ਚਾਰ ਪੰਜ ਪੰਜ ਛੇ ਛੇ ਕਰੋੜ ਰੁਪਈਆ ਖਰਚ ਸਕਦੀ ਹੈ, ਬਾਰਾਂ ਹਜ਼ਾਰ ਕਰੋੜ ਪਿਆ। ਹੁਣ ਇਹ ਕਹਿੰਦੇ ਸਾਡੇ ਕੋਲ ਤਾਂ ਪੈਸਾ ਹੀ ਹੈ ਨਹੀਂ। ਕਿੱਥੇ ਗਿਆ ਜੀ ਉਹ ਪੈਸਾ? ਤੁਸੀਂ ਕੇਜਰੀਵਾਲ ਦੀ ਇਲੈਕਸ਼ਨ ਤੇ ਲੁਟਾਤਾ, ਤੁਸੀਂ ਮਿਜ਼ੋਰਮ ਮਨੀਪੁਰ ਤੱਕ ਇਸ਼ਤਿਹਾਰਾਂ ਤੇ ਲੁਟਾਤਾ, ਕਿੱਥੇ ਗਿਆ ਪੈਸਾ? ਲੋਕਾਂ ਦੀ ਆਪਦਾ ਦਾ ਪੈਸਾ ਹੀ ਖਾ ਗਏ ਤੁਸੀਂ। ਤੁਸੀਂ ਸਵਾਲ ਦੂਜਿਆਂ ਤੇ ਖੜਾ ਕਰਦੇ ਹੋ। ਤੁਸੀਂ ਸੁਖਬੀਰ ਸਿੰਘ ਬਾਦਲ ਦਾ ਦੋ ਦੋ ਲੱਖ ਰੁਪਈਆ ਬੰਨਾਂ ਤੇ ਗਿਣਿਆ ਤਾਂ ਗਿਣ ਰਹੇ ਹੋ ਵੀ ਉਹ ਕਿੱਥੋਂ ਆਇਆ ਜੀ, ਦੱਸੇ। ਤੁਸੀਂ ਦੱਸੋ, ਸਰਕਾਰ ਤੁਸੀਂ ਹੋ, ਬਾਰਾਂ ਹਜ਼ਾਰ ਕਰੋੜ ਤੁਸੀਂ ਲੋਕਾਂ ਦੀ ਆਪਦਾ ਦਾ ਪੈਸਾ ਖਾ ਗਏ, ਉਹਦਾ ਦਿਓ ਪੰਜਾਬ ਨੂੰ ਜਵਾਬ। ਹਾਂ, ਜਾਂ ਫਿਰ ਡਟ ਕੇ ਕਹੋ ਵੀ ਪ੍ਰਧਾਨ ਮੰਤਰੀ ਝੂਠ ਬੋਲ ਰਹੇ ਨੇ, ਕੈਗ ਦੀ ਰਿਪੋਰਟ ਝੂਠੀ ਹੈ। ਕੈਗ ਦੀ ਰਿਪੋਰਟ ਦੇ ਵਿੱਚ ਬੜਾ ਕਲੀਅਰ ਆંકੜਾ ਹੈ ਕਿ ਬਾਰਾਂ ਹਜ਼ਾਰ ਕਰੋੜ ਇਹਨਾਂ ਕੋਲ ਸੀ। ਹੁਣ ਉਹ ਪਤਾ ਕੀ ਕੀਤਾ ਇਹਨਾਂ ਨੇ? ਇਹਨਾਂ ਨੇ ਉਹ ਬਾਰਾਂ ਹਜ਼ਾਰ ਕਰੋੜ ਜਿਹੜਾ ਟ੍ਰੈਜਰੀ 'ਚ ਰੱਖਣਾ ਹੁੰਦਾ, ਉਹਦਾ ਨਾ ਇੱਕ ਰੂਲ ਹੈ, ਮਤਲਬ ਚਲੋ ਮੈਂ ਲੀਗਲੀ ਤੁਹਾਨੂੰ ਸਮਝਾਉਂਦਾ, ਬਾਰਾਂ ਹਜ਼ਾਰ ਕਰੋੜ ਇੱਕ ਸੈਪਰੇਟ ਅਕਾਊਂਟ ਬਣਾ ਕੇ ਮੇਨਟੇਨ ਕਰਨਾ ਹੁੰਦਾ, ਉਹ ਆਪਦਾ 'ਚ ਹੀ ਖਰਚਿਆ ਜਾ ਸਕਦਾ। ਇਹਨਾਂ ਨੇ ਉਹਦੇ ਅਗੇਂਸਟ ਕੋਈ ਲੋਨ ਕਰਾ ਲਿਆ, ਲੋਨ ਦਾ ਪੈਸਾ ਖਰਚਤਾ ਇਸ਼ਤਿਹਾਰਬਾਜ਼ੀ ਤੇ, ਆ ਜਿਹੜਾ ਸੱਤ ਅੱਠ ਸੌ ਕਰੋੜ ਮੀਡੀਆ ਨੂੰ ਵੰਡਦੇ ਨੇ, ਪੇਡ ਮੀਡੀਆ ਕਈ ਰੱਖਿਆ ਇਹਨਾਂ ਨੇ, ਉਹਨੂੰ ਵੰਡਦੇ ਨੇ, ਇਹ ਸਾਰਾ ਉਹਦੇ ਤੇ ਖਰਚ ਕੇ ਉਹ ਲੋਕਾਂ ਦਾ ਪੈਸਾ ਆਪਦੀ ਫੋਕੀ ਸਿਆਸਤ ਤੇ ਫੂਕ ਕੇ ਹੁਣ ਇਹ ਕਹਿੰਦੇ ਸਾਡੇ ਕੋਲ ਤਾਂ ਹੈ ਨਹੀਂ। ਹੁਣ ਝੱਗਾ ਚੱਕ ਕੇ ਕੀ ਮੁੱਖ ਮੰਤਰੀ ਸਾਹਿਬ ਤੁਹਾਨੂੰ ਪੰਜਾਬ ਮਾਫ ਕਰ ਦੂ ਇਸ ਗੱਲ ਲਈ? ਤੁਸੀਂ ਲੋਕਾਂ ਦਾ ਹਜ਼ਾਰਾਂ ਕਰੋੜ ਰੁਪਈਆ ਡਕਾਰ ਗਏ ਤੇ ਤੁਸੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਰਗੀਆਂ ਸੰਸਥਾਵਾਂ ਤੇ ਸਵਾਲ ਚੱਕ ਰਹੇ ਹੋ ਜਿਹੜੀਆਂ ਫੀਲਡ 'ਚ ਲੜਾਈ ਲੜ ਰਹੀਆਂ ਨੇ। ਮੈਂ ਪਰਸੋਂ ਸਵੇਰੇ ਸਾਢੇ ਪੰਜ ਵਜੇ ਚੰਡੀਗੜ੍ਹ ਤੋਂ ਚੱਲਿਆ, ਮੈਂ ਔਨ ਰਿਕਾਰਡ ਇਹ ਗੱਲ ਕਹਿਣੀ ਚਾਹੁੰਦਾ, ਸਾਢੇ ਪੰਜ ਵਜੇ ਚੰਡੀਗੜ੍ਹ ਤੋਂ ਚੱਲਿਆ ਤੇ ਮੈਂ ਅਜਨਾਲੇ ਤੋਂ ਵੀ ਅੱਗੇ ਉੱਥੇ ਰਮਦਾਸ ਦੇ ਵਿੱਚ ਜਿੱਥੇ ਇੰਡੋ ਪਾਕ ਬਾਰਡਰ ਜਮਾਂ ਥੋੜ੍ਹੀ ਦੂਰੀ ਤੇ ਰਹਿ ਜਾਂਦਾ, ਉੱਥੇ ਤੱਕ ਜਾ ਕੇ ਆਇਆ ਤੇ ਇੱਕ ਜਗ੍ਹਾ ਦੇ ਉੱਤੇ ਵੀ ਮੈਨੂੰ ਸਰਕਾਰ ਦਾ ਕੋਈ ਮੈਡੀਕਲ ਕੈਂਪ, ਸਰਕਾਰ ਦਾ ਕੋਈ ਨੁਮਾਇੰਦਾ ਨਹੀਂ ਦੇਖਿਆ। ਉੱਥੇ ਧੁੱਸੀ ਬੰਨ੍ਹ ਦੀ ਸੇਵਾ ਹੋ ਰਹੀ ਹੈ ਤੇ ਗੁਰੂ ਕੇ ਬਾਗ ਵਾਲੇ ਮਹਾਂਪੁਰਸ਼ ਮਹਾਂਪੁਰਸ਼ ਸਤਨਾਮ ਸਿੰਘ ਜੀ ਤੇ ਛੋਟੇ ਘੁੰਮਣ ਵਾਲੇ ਬਾਬਾ ਜੀ ਉਹ ਉੱਥੇ ਸੇਵਾ ਕਰਾ ਰਹੇ ਨੇ, ਨੌਜਵਾਨ ਸਾਡਾ ਕਰ ਰਿਹਾ।
ਇਹ ਆਮ ਆਦਮੀ ਪਾਰਟੀ ਤੇ ਕਾਂਗਰਸ ਤਾਂ ਕਹਿੰਦੀ ਸੀ ਜੀ ਨੌਜਵਾਨ ਨਸ਼ੇੜੀ ਹੈ ਪੰਜਾਬ ਦਾ, ਇਹ ਤਾਂ ਨਸ਼ੇੜੀ ਲੇਬਲ ਕਰਦੇ ਸੀ, ਤੇ ਉੱਥੇ ਸਾਡਾ ਨੌਜਵਾਨ ਲਾਈਫ ਜੈਕਟਾਂ ਪਾ ਕੇ ਬੰਨ ਦੇ ਵਿੱਚ ਖੜਾ ਤੇਜ਼ ਵਹਾਅ ਦੇ ਵਿੱਚ, ਉਹ ਬੰਨ ਡੱਕ ਰਿਹਾ, ਤੇ ਸਰਕਾਰ ਕੀ ਕਰ ਰਹੀ ਹੈ ਜੀ? ਤੇ ਪਿਛਲੇ ਦਿਨੀ ਕੁਲਦੀਪ ਧਾਲੀਵਾਲ ਵੀ ਉਸੇ ਜਗ੍ਹਾ ਤੇ ਜਾ ਕੇ ਆਏ ਨੇ, ਤੇ ਤੁਸੀਂ ਦੇਖੀ ਹੋਣੀ ਉਹਨਾਂ ਦੀ interview ਆਕੇ ਬਾਬਾ ਜੀ ਬਸ ਤੁਹਾਡਾ ਹੀ ਆਸਰਾ, ਸਰਕਾਰਾਂ ਤਾਂ ਨਦਾਰਦ ਨੇ। ਤੇ ਤੁਹਾਡਾ ਆਪਦਾ ਮੰਤਰੀ ਤਾਂ ਤੁਹਾਨੂੰ ਸਰਟੀਫਿਕੇਟ ਦੇ ਆਇਆ ਉੱਥੇ ਜਾ ਕੇ, ਭਗਵੰਤ ਮਾਨ ਜੀ, ਕੁਲਦੀਪ ਧਾਲੀਵਾਲ ਜਿਹੜਾ ਸਾਬਕਾ ਮੰਤਰੀ ਹੈ। ਤੇ ਗੱਲਾਂ ਕਿਹੜੀਆਂ ਕਰ ਰਹੇ ਹਾਂ ਆਪਾਂ? ਸੋ ਗੱਲਾਂ ਲੌਜੀਕਲ ਕਰੀਏ, ਪੰਜਾਬ ਦੀ ਗੱਲ ਕਰੀਏ, ਜੇ ਕੋਈ ਯੋਗਦਾਨ ਪਾਉਂਦਾ ਉਹਦੀ ਸ਼ਲਾਘਾ ਕਰੀਏ। ਜੇ ਅੱਜ ਪੰਜਾਬ ਲੜਾਈ ਲੜ ਰਿਹਾ, ਪੰਜਾਬੀ ਲੜਾਈ ਲੜ ਰਹੇ ਨੇ, ਆਪਦੇ ਤੌਰ ਤੇ ਲੜ ਰਹੇ ਨੇ, ਭਾਈ ਸਰਕਾਰ ਫੇਲ ਹੋ ਗਈ, ਤੁਸੀਂ ਕੁਝ ਕਰ ਨਹੀਂ ਸਕੇ, ਘੱਟੋ ਘੱਟ ਜਿਹੜੇ ਕਰ ਰਹੇ ਨੇ ਉਹਨਾਂ ਦੀ ਸ਼ਲਾਘਾ ਹੀ ਕਰ ਦਿਓ। ਤੁਹਾਡਾ ਮੂੰਹ ਟੁੱਟ ਜੇ ਸ਼ਲਾਘਾ ਵੀ ਨਹੀਂ ਕਰ ਸਕਦੇ ਤੁਸੀਂ, ਤਾਂ ਇਹ ਤੋਂ ਗੰਦੀ ਸਿਆਸਤ ਆਮ ਆਦਮੀ ਪਾਰਟੀ ਕੀ ਕਰੂ?
ਤੁਸੀਂ ਬੀਜ ਦੀ ਗੱਲ ਕਰਦੇ ਹੋ, ਬੀਜ ਤੇ ਵੀ ਮੁੱਖ ਮੰਤਰੀ ਸਾਹਿਬ ਦਾ ਬਿਆਨ ਸੁਣਿਆ ਹੋਣਾ, ਕਹਿੰਦੇ ਨੇ ਕਿ ਬੀਜ ਮੈਂ ਜਾਣਦਾ ਬੀਜਾਂ ਨੂੰ, ਕਹਿੰਦੇ ਬੀਜ ਲਿਆਉਣਗੇ ਕਿੱਥੋਂ, ਨਕਲੀ ਬੀਜ, ਕਹਿੰਦੇ ਪਿਛਲੇ ਤੋਤਾ ਸਿੰਘ ਵਾਲੇ ਬੀਜਾਂ ਦਾ ਵੀ ਕਹਿੰਦੇ ਹਜੇ ਇਨਕੁਆਇਰੀਆਂ ਜਿਹੜੀਆਂ ਨੇ ਉਹ ਚੱਲ ਰਹੀਆਂ ਨੇ, ਬੀਜ ਕਿੱਥੋਂ ਦੇਣਗੇ, ਨਕਲੀ ਬੀਜ ਦੇਣਗੇ ਕਹਿੰਦੇ।
ਦੇਖੋ, ਮੁੱਖ ਮੰਤਰੀ ਸਾਹਿਬ ਜਿਹੇ ਜਿਹੇ ਆਪਦੇ ਕਾਰਨਾਮੇ ਹੋਣ ਨਾ, ਦੂਜਿਆਂ ਨੂੰ ਵੀ ਉਦਾਂ ਦੇ ਸਮਝਣ ਲੱਗ ਜਾਂਦੇ ਨੇ। ਸਾਢੇ ਤਿੰਨ ਸਾਲ 'ਚ ਪੰਜਾਬ ਨੂੰ ਰੱਜ ਕੇ ਇਹਨਾਂ ਨੇ ਲੁੱਟ ਲਿਆ, ਆਪਦਾ ਦਾ ਬਾਰਾਂ ਹਜ਼ਾਰ ਕਰੋੜੇ ਖਾ ਗਏ, ਹੁਣ ਉਹਨਾਂ ਨੇ ਹੋਰ ਕਹਿਣਾ ਕੀ ਹੈ? ਸੇਵਾ ਦੇ ਉੱਤੇ ਸਵਾਲ ਚੱਕਣਾ ਇਹ ਇਸ ਆਪਦਾ ਦੇ ਸਮੇਂ 'ਚ ਜੇ ਕੋਈ ਸਭ ਤੋਂ ਮਾੜੀ ਗੱਲ ਹੈ ਤੇ ਉਹ ਇਹ ਆ। ਤੇ ਕਰ ਕੌਣ ਰਿਹਾ? ਪੰਜਾਬ ਦਾ ਮੁੱਖ ਮੰਤਰੀ ਜੀ ਤੇ ਜ਼ਿੰਮੇਵਾਰੀ ਸੀ। ਮੈਂ ਪੰਜਾਬ ਦੇ ਮੁੱਖ ਮੰਤਰੀ ਨੂੰ ਕਹਿਣਾ ਕਿ ਦੋ ਦਿਨਾਂ 'ਚ ਦੋ ਪ੍ਰੈਸ ਕਾਨਫਰੰਸਾਂ ਕਰਤੀਆਂ, ਪੰਜਾਬ ਨੂੰ ਕੀ ਦਿੱਤਾ ਜੀ ਦੱਸੋ? ਪਹਿਲਾ ਚੈੱਕ ਹਲੇ ਮੈਂ ਪੰਤਾਲੀ ਦਿਨਾਂ ਨੂੰ ਦਊਂਗਾ। ਕਿਉਂ ਦਊਂਗਾ ਜੀ ਪੰਤਾਲੀ ਦਿਨਾਂ ਨੂੰ? ਲੋੜ ਤਾਂ ਲੋਕਾਂ ਨੂੰ ਅੱਜ ਹੈ, ਮੈਂ ਪੰਤਾਲੀ ਦਿਨ ਨੂੰ ਦੇਊਂਗਾ। ਦੋ ਹਜ਼ਾਰ ਤੇਈ ਦੇ ਵਿੱਚ ਜਿਹੜਾ ਮੁਰਗੀ ਦਾ ਬੱਕਰੀ ਦਾ ਪੈਸਾ ਦੇਣਾ ਸੀ ਉਹ ਅੱਜ ਤੱਕ ਨਹੀਂ ਆਇਆ, ਹੁਣ ਮੈਂ ਪੰਤਾਲੀ ਦਿਨ ਨੂੰ ਦਊਂਗਾ। ਮਤਲਬ ਕੱਲਾ ਆਪਾਂ ਗੱਲਾਂ ਮਾਰ-ਮਾਰ ਕੇ ਗੱਲਾਂ ਦਾ ਕੜਾਹ ਬਣਾਉਣਾ। ਮਤਲਬ ਮੁੱਖ ਮੰਤਰੀ ਭਗਵੰਤ ਮਾਨ ਜੀ, ਤੁਹਾਡਾ ਤਾਂ ਆਹੀ ਕੰਮ ਰਹਿ ਗਿਆ ਕਿ ਗੱਲਾਂ ਦਾ ਕੜਾਹ ਬਣਾਉਣਾ, ਮਿੱਠਾ ਕਿਉਂ ਘੱਟ ਪਾਉਣਾ। ਪੰਜਾਬ ਨੂੰ ਦਿੱਤਾ ਕੀ ਉਹ ਪੰਜਾਬ ਨੂੰ ਦੱਸੋ। ਇਹ ਜਿਹੜੀਆਂ ਗੱਲਾਂ ਨੇ ਕਿ ਜੀ ਅਕਾਲੀ ਦਲ ਇਹ ਕਰ ਰਿਹਾ, ਲੋਕਾਂ ਨੇ ਤੋਂ ਕੱਖ ਨਹੀਂ ਲੈਣਾ। ਲੋਕ ਤੁਹਾਡੀ ਸਿਆਸਤ 'ਚ ਇੰਟਰਸਟਿਡ ਹੀ ਹੈ ਨਹੀਂ। ਤੁਹਾਡੇ ਆਪਦੇ ਐਮ ਐਲ ਏ ਦਿੱਲੀ ਕਹਿ ਰਹੇ ਨੇ ਕਿ ਜੀ ਕੇਜਰੀਵਾਲ ਹੀ ਬਹੁਤ ਮਾੜਾ, ਉਹ ਕੰਮ ਨਹੀਂ ਕਰਨ ਦਿੰਦਾ। ਕੇਜਰੀਵਾਲ ਕਿਉਂਕਿ ਮੁੱਖ ਮੰਤਰੀ ਅਸਲ ਉਹ ਹੈ, ਉਹ ਤੁਹਾਡੇ ਐਮ ਐਲ ਏ ਤੇ ਪਰਚਾ ਦੇ ਰਿਹਾ। ਦਿੱਲੀ ਵਰਸਸ ਪੰਜਾਬ ਦੀ ਲੜਾਈ ਮੁੱਖ ਮੰਤਰੀ ਭਗਵੰਤ ਮਾਨ ਨੇ ਇਸ ਆਪਦਾ ਦੇ ਸਮੇਂ 'ਚ ਬਣਾਤੀ। ਇਹ ਤੋਂ ਗੰਦੀ ਸਿਆਸਤ ਕਿਹੜੀ ਪਾਰਟੀ ਖੇਡੂਗੀ? ਸੋ ਤੁਸੀਂ ਜੋ ਲੋਕ ਤੁਹਾਨੂੰ ਸਵਾਲ ਕਰ ਰਹੇ ਨੇ ਉਹਦਾ ਜਵਾਬ ਦਿਓ। ਸਾਢੇ ਤਿੰਨ ਸਾਲ ਦੀ ਜਿਹੜੀ ਤੁਹਾਡੀ ਮਾੜੀ ਕਾਰਗੁਜ਼ਾਰੀ ਉਹਦਾ ਜਵਾਬ ਦਿਓ। ਕੈਗ ਦੀ ਰਿਪੋਰਟ ਕਹਿ ਰਹੀ ਹੈ ਬਾਰਾਂ ਹਜ਼ਾਰ ਕਰੋੜ ਖਾਤੇ ਦੇ ਵਿੱਚ ਤੁਹਾਡੇ ਟ੍ਰਾਂਜੈਕਸ਼ਨ ਖੜੀ ਹੈ, ਉਹ ਕਿੱਥੇ ਖੁਰਦ-ਬੁਰਦ ਹੋ ਗਈ, ਉਹਦਾ ਜਵਾਬ ਦਿਓ। ਲੋਕ ਤੁਹਾਡੇ ਤੋਂ ਹੁਣੇ ਜਵਾਬ ਮੰਗਦੇ ਨੇ ਇਸ ਆਪਦਾ ਦੇ ਸਮੇਂ ਦੇ ਵਿੱਚ ਜਿੱਥੇ ਸਰਕਾਰ ਨੇ ਖੜਨਾ ਸੀ। ਹਾਂ, ਜੇ ਤੁਸੀਂ ਸੱਚੇ ਸੀ ਭਗਵੰਤ ਮਾਨ ਜੀ, ਜੇ ਤੁਸੀਂ ਸੱਚੇ ਸੀ, ਉਦਣ ਪ੍ਰਧਾਨ ਮੰਤਰੀ ਪੰਜਾਬ ਸੀ, ਤੁਸੀਂ ਹਸਪਤਾਲ ਫੋਰਟੀ ਸੀ, ਤੁਹਾਡਾ ਹਰਪਾਲ ਚੀਮਾ ਜੀ ਫਾਈਨੈਂਸ ਮਿਨਿਸਟਰ ਤਾਂ ਨਹੀਂ ਹਸਪਤਾਲ 'ਚ ਸੀ, ਵਿੱਤ ਮੰਤਰੀ ਹਰਪਾਲ ਚੀਮਾ, ਪੈਸੇ ਸੂਬੇ ਨੂੰ ਚਾਹੀਦੇ ਨੇ, ਭੇਜ ਤੁਸੀਂ ਮੁੰਡੀਆ ਸਾਹਿਬ ਦਿੱਤੇ। ਮੁੰਡੀਆ ਸਾਹਿਬ ਦਾ ਉੱਥੇ ਕੀ ਕੰਮ ਸੀ ਜੀ? ਜਿਹੜਾ ਬੰਦਾ ਵਿੱਤ ਮੰਤਰੀ ਹੈ, ਜਿਹਨੇ ਬਜਟ ਬਣਾਉਣਾ, ਜਿਹਨੂੰ ਪਤਾ ਵੀ ਪੈਸਾ ਕਿਵੇਂ ਲੈਣਾ, ਕਿੱਥੇ ਖਰਚਣਾ, ਉਹ ਜਾਂ ਉਹਨੂੰ ਉਹਨਾਂ ਨੂੰ ਭੇਜਦੇ ਪ੍ਰਧਾਨ ਮੰਤਰੀ ਕੋਲੇ, ਕਿਉਂਕਿ ਸਾਰਿਆਂ ਦੀ ਮਿਲੀ ਭੁਗਤ ਨਾਲ ਸਾਢੇ ਬਾਰਾਂ ਹਜ਼ਾਰ ਕਰੋੜ ਦਾ ਘਪਲਾ ਕਰੀ ਬੈਠੇ ਆ, ਹੁਣ ਸਾਰੇ ਲੁਕਦੇ ਫਿਰਦੇ ਨੇ। ਤਾਂ ਕੀ ਕਰੂਗਾ ਜੀ ਪੰਜਾਬ ਇਹੋ ਜਿਹੇ ਮਾੜੇ ਬੰਦੇ ਜਦੋਂ ਰਾਜ ਕਰ ਰਹੇ ਨੇ?
ਤੁਹਾਨੂੰ ਲੱਗਦਾ ਕਿ ਪੰਜਾਬ ਉਹ ਖਰਾਬਾ ਪੂਰਾ ਦੇ ਸਕਦਾ ਹੈ? ਹਾਲਾਂਕਿ ਐਤਕੀ ਇਹਨਾਂ ਨੇ ਇਹ ਵੀ ਕਿਹਾ ਕਿ ਸੈਂਤੀ ਹਜ਼ਾਰ ਪੰਜ ਸੌ ਪਸ਼ੂ ਦਾ ਵੀ ਅਸੀਂ ਦੇਵਾਂਗੇ, ਵੀਹ ਹਜ਼ਾਰ ਰੁਪਇਆ ਪ੍ਰਤੀ ਏਕੜ ਦਾ ਮੁਆਵਜ਼ਾ ਜਿਹੜਾ ਜਿਹੜਾ ਹੁਣ ਤੱਕ ਪੰਜਾਬ ਦੇ ਇਤਿਹਾਸ 'ਚ ਨਹੀਂ ਮਿਲਿਆ ਉਹ ਅਸੀਂ ਦੇਵਾਂਗੇ। ਜਿੰਨਾ ਖਰਾਬਾ ਜਿਹੜਾ ਹੋਇਆ ਹੁਣ ਤੱਕ ਪੰਜਾਬ ਦੇ ਲੋਕਾਂ ਦੇ ਘਰਾਂ ਦਾ ਹੋਇਆ ਹੋਵੇ, ਚਾਹੇ ਫਸਲਾਂ ਦਾ ਹੋਵੇ, ਲੱਗਦਾ ਪੰਜਾਬ ਸਰਕਾਰ ਭਰਪਾਈ ਕਰ ਸਕੂ, ਉਹਨਾਂ ਲੋਕਾਂ ਨੂੰ ਦੁਬਾਰੇ ਪੈਰਾਂ ਸੱਕ ਕਰ ਸਕਦੇ ਨੇ?
ਮੈਂ ਕਹਿੰਦਾ ਜੀ ਇਹ ਨੀਤ ਹੋਵੇ ਤਾਂ ਕੁਝ ਵੀ ਕੀਤਾ ਜਾ ਸਕਦਾ, ਪਰ ਪੰਜਾਬ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਤੇ ਮੁੱਖ ਮੰਤਰੀ ਭਗਵੰਤ ਮਾਨ, ਇਹਨਾਂ ਦੀ ਇੱਕ ਗੱਲ ਦੱਸੋ ਜਿਹੜੀ ਇਹਨਾਂ ਨੇ ਸਾਢੇ ਤਿੰਨ ਸਾਲ ਚ ਕਹੀ ਹੋਵੇ ਤੇ ਪੂਰੀ ਕੀਤੀ ਹੋਵੇ। ਇੱਕ ਗੱਲ, ਮਤਲਬ ਮੈਂ ਲੱਖਾਂ ਗਿਣਾ ਸਕਦਾ। ਇਹ ਕਹਿੰਦੇ ਸੀ ਜੀ ਤੀਹ ਹਜ਼ਾਰ ਕਰੋੜ ਤਾਂ ਅਸੀਂ ਰੇਤੇ ਚੋਂ ਕੱਢ ਲੈਣਾ, ਤੀਹ ਹਜ਼ਾਰ ਕਰੋੜ ਐਕਸਾਈਜ਼ ਚੋਂ ਕੱਢ ਲੈਣਾ, ਸੱਠ ਹਜ਼ਾਰ ਕਰੋੜ ਪਹਿਲੇ ਸਾਲ 'ਚ ਹੀ ਆ ਜਾਣਾ। ਕਿੱਥੇ ਗਿਆ ਜੀ ਸੱਠ ਹਜ਼ਾਰ ਕਰੋੜ? ਭਗਵੰਤ ਮਾਨ ਸਾਹਿਬ ਰੇਹੜਿਆਂ ਤੇ ਖੜ੍ਹ ਖੜ੍ਹ ਕੇ ਕੰਪੇਨ ਦੌਰਾਨ ਕਹਿੰਦੇ ਸੀ ਜੀ ਪੰਜਾਬ ਦੇ ਵਿੱਚ ਨਸ਼ਾ ਅੰਦਰ ਬਣਦਾ, ਫੈਕਟਰੀਆਂ ਮੈਨੂੰ ਪਤਾ ਨੇ ਕਿੱਥੇ ਨੇ। ਉਹ ਕਿੱਥੇ ਗਈਆਂ ਜੀ ਫੈਕਟਰੀਆਂ? ਫੜੀਆਂ ਤਾਂ ਹੈ ਨਹੀਂ। ਹਾਈ ਕੋਰਟ ਨੇ ਤਾਂ ਤੁਹਾਡੇ ਮੱਥੇ ਤੇ ਕਲੰਕ ਲਾਤਾ ਕਿ ਐਦਾਂ ਲੱਗ ਰਿਹਾ ਜਿੱਦਾਂ ਪੰਜਾਬ ਦੀ ਆਮ ਆਦਮੀ ਪਾਰਟੀ ਸਰਕਾਰੀ ਨਸ਼ਾ ਵਕਾਰੀ ਹੈ। ਚਰਨਜੀਤ ਚੰਨੀ ਕਹਿੰਦੇ ਜੀ ਖਿਡਾਰੀ ਤੋਂ ਰਿਸ਼ਵਤ ਮੰਗਦਾ ਦੋ ਕਰੋੜ ਨੌਕਰੀ ਦੀ, ਮੈਂ ਪਰਚਾ ਕਰੂੰ। ਕਿੱਥੇ ਗਿਆ ਜੀ ਪਰਚਾ? ਰਾਜਾ ਵੜਿੰਗ ਕਹਿੰਦੇ ਚੈਸੀਆਂ 'ਚ ਘਪਲਾ ਕਰ ਗਿਆ, ਕਿੱਥੇ ਗਿਆ ਜੀ? ਫੌਜਾ ਸਿੰਘ ਸਰਾਰੀ, ਅਮਿਤ ਰਤਨ, ਵਿਜੇ ਸਿੰਗਲਾ ਦੀ ਤੁਸੀਂ ਆਡੀਓ ਬਣਾਈ ਸੀ, ਮੁੱਖ ਮੰਤਰੀ ਸਾਹਿਬ ਕਹਿੰਦੇ ਸੀ ਮੇਰੇ ਕੋਲ ਸਬੂਤ ਨੇ, ਮੇਰਾ ਮੰਤਰੀ ਰਿਸ਼ਵਤ ਮੰਗਦਾ, ਮੈਂ ਵੀਡੀਓ ਬਣਾਈ ਹੈ, ਕੋਰਟ 'ਚ ਉਹਦੀ ਕੈਂਸਲੇਸ਼ਨ ਫਾਈਲ ਕਰਤੀ, ਕਿੱਥੇ ਗਈ ਜੀ ਵੀਡੀਓ? ਸੋ ਭਗਵੰਤ ਮਾਨ ਸਾਹਿਬ ਨੂੰ ਲੱਗਦਾ ਕਿ ਹਲੇ ਵੀ ਕੁਲਫੀ ਗਰਮਾ ਗਰਮ ਦੀ ਕੈਸਟ ਮੈਂ ਕਹਿ ਰਿਹਾ, ਲੋਕ ਸੁਣਨਗੇ, ਤਾੜੀਆਂ ਮਾਰਨਗੇ, ਮੈਂ ਮੈਂ ਡਿਲੀਵਰ ਨਹੀਂ ਕੁਝ ਕਰਨਾ। ਹੁਣ ਇਹ ਪੰਜਾਬ ਦੇ ਮੁੱਖ ਮੰਤਰੀ ਨੇ, ਇਹ ਸਟੇਜ ਨਹੀਂ, ਇਹ ਸਟੇਟ ਚਲਾ ਰਹੇ ਨੇ। ਜਿਹੜੀ ਕੱਲੀ ਕੱਲੀ ਗੱਲ ਕਹੀ ਜਾਂਦੀ ਹੈ ਲੋਕਾਂ ਦੀ ਆਸ ਜਗਾਉਂਦੀ ਹੈ, ਤੇ ਲੋਕਾਂ ਦੇ ਵਿੱਚ ਆਸ ਜਗਾਉਣੀ ਫਿਰ ਆਸ ਤੋੜਨੀ, ਇਹ ਤੋਂ ਵੱਡਾ ਪਾਪ ਕੋਈ ਹੈ ਨਹੀਂ ਜੋ ਮੁੱਖ ਮੰਤਰੀ ਰੋਜ਼ ਕਰਦੇ ਨੇ।
ਕੀ ਮੰਨਦੇ ਹੋ ਕਿ ਜੇਕਰ ਜਿਵੇਂ ਮੈਨ ਮੇਡ ਦੀ ਗੱਲ ਚੱਲਦੀ ਹੈ, ਹਰ ਕੋਈ ਮੈਨ ਮੇਡ ਕਹਿੰਦਾ, ਮੁੱਖ ਮੰਤਰੀ ਸਾਹਿਬ ਤਾਂ ਇਹ ਕਹਿੰਦੇ ਨੇ ਕਿ ਹਰ ਕੋਈ ਕਹਿੰਦਾ ਭਗਵੰਤ ਮਾਨ ਨੇ ਹੜ੍ਹ ਲੈਂਦੇ ਆ, ਭਗਵੰਤ ਮਾਨ ਨੇ ਹੜ੍ਹ ਲੈਂਦੇ, ਉਹ ਕਹਿੰਦੇ ਮੈਂ ਕਿਹੜਾ ਹਿਮਾਚਲ ਤੋਂ ਜਾ ਕੇ ਪਹਾੜ ਤੋੜ ਕੇ ਪਹਾੜ ਤੋੜ ਕੇ ਨਾਲ ਲਿਆ ਜਿਹੜੇ ਮੈਂ ਹੜ੍ਹ ਲਿਆ, ਤੇ ਕਹਿੰਦੇ ਇਹ ਤਾਂ ਕੁਦਰਤੀ ਕਰੋਪੀ ਹੈ, ਕੁਦਰਤ ਵੱਲੋਂ ਹੋ ਗਈ। ਕਹਿੰਦੇ ਜੇ ਪਹਿਲਾਂ ਪਾਣੀ ਛੱਡਣ ਦੀ ਗੱਲ ਹੁੰਦੀ ਸੀ ਕਿੰਨਾ ਕੁ ਛੱਡ ਦਿੰਦੇ, ਕਹਿੰਦੇ ਉਹ ਤਾਂ ਸੌ ਕਿਊਸਿਕ ਮੰਗਦੇ ਸੀ ਤਾਂ ਤਿੰਨ ਲੱਖ ਕਿਊਸਿਕ ਆ ਗਿਆ, ਕਿੰਨਾ ਛੱਡ ਕੇ ਕਹਿੰਦੇ ਕੀਤਾ ਜਾਂਦਾ। ਉਹ ਕਹਿੰਦੇ ਕਿ ਹੜ੍ਹਾਂ ਤੇ ਵੀ ਸਿਆਸਤ ਜਿਹੜੀ ਉਹ ਚੱਲ ਰਹੀ ਹੈ।
ਦੇਖੋ, ਪੰਜਾਬ ਦੇ ਮੁੱਖ ਮੰਤਰੀ ਇਹ ਗੱਲ ਦੱਸਣ ਕਿ ਜੀ ਇਹ ਜਿਹੜੀ ਹੜ੍ਹਾਂ ਦੀ ਸਥਿਤੀ ਦੀਆਂ ਮੀਟਿੰਗਾਂ ਨੇ ਇਹ ਜਨਵਰੀ ਫਰਵਰੀ ਸ਼ੁਰੂ ਹੋ ਜਾਂਦੀ ਹੈ। ਮਤਲਬ ਕੁੰਵਰ ਵਿਜੇ ਪ੍ਰਤਾਪ ਬੋਲੇ ਨੇ ਨਾ ਕਿ ਮੈਂ ਬਾਦਲ ਸਾਹਿਬ ਨੂੰ ਬਹੁਤ ਕਲੋਜ਼ਲੀ ਦੇਖਿਆ। ਅਸਲ 'ਚ ਗੱਲ ਕੀ ਹੈ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਇੱਕ ਵਚਨਬੱਧ ਤਰੀਕੇ ਨਾਲ ਇਹਨਾਂ ਨੇ ਬਦਨਾਮ ਤਾਂ ਕੀਤਾ, ਹੁਣ ਸੱਚਾਈ ਸਾਹਮਣੇ ਆ ਰਹੀ ਹੈ। ਕੁੰਵਰ ਵਿਜੇ ਪ੍ਰਤਾਪ ਇਹਨਾਂ ਦਾ ਐਮਐਲਏ, ਉਹ ਕਹਿੰਦਾ ਜੀ ਮੈਂ ਬਿਊਰੋਕਰੈਟ ਸੀ, ਮੈਂ ਦੇਖਦਾ ਸੀ ਕਿ ਬਾਦਲ ਸਾਹਿਬ ਕਿੱਦਾਂ ਪਹਿਲਾਂ ਹੀ ਇਹ ਸਾਰੀਆਂ ਮੀਟਿੰਗਾਂ ਕਰਕੇ ਇਹ ਸਾਰਾ ਕੁਝ ਕਰਦੇ ਸੀ, ਕਦੇ ਹੜ੍ਹ ਨਹੀਂ ਸੀ ਆਉਣ ਦਿੰਦੇ। ਇਹ ਕੀ ਹੈ ਕਿ ਜਨਵਰੀ ਫਰਵਰੀ 'ਚ ਮੀਟਿੰਗਾਂ ਹੁੰਦੀਆਂ, ਉਹਦੇ 'ਚ ਇੱਕ ਐਸਟੀਮੇਟ ਤੈਅ ਹੁੰਦਾ ਕਿ ਕਿਹੜੇ ਦਰਿਆਵਾਂ ਦੀ, ਕੱਸੀਆਂ ਦੀ, ਨਦੀਆਂ ਦੀ ਸਫਾਈ ਹੋਣੀ ਹੈ। ਮਾਰਚ ਅਪ੍ਰੈਲ ਤੱਕ ਉਹਦੇ ਬਜਟ ਬਣ ਜਾਂਦੇ ਨੇ, ਅਪ੍ਰੈਲ 'ਚ ਕੰਮ ਸ਼ੁਰੂ ਹੋ ਜਾਂਦਾ, ਮੌਨਸੂਨ ਤੋਂ ਪਹਿਲਾਂ ਕੰਮ ਸ਼ੁਰੂ ਹੋ ਜਾਂਦਾ। ਜਨਵਰੀ ਫਰਵਰੀ 'ਚ ਤਾਂ ਇਹ ਦਿੱਲੀ ਫਿਰਦੇ ਸੀ, ਕੇਜਰੀਵਾਲ ਨੂੰ ਸੀਐਮ ਬਣਾਉਂਦੇ ਬਣਾਉਣਾ ਚਾਹੁੰਦੇ ਸੀ, ਮਿਨਿਸਟਰ, ਐਮਐਲਏ, ਮੁੱਖ ਮੰਤਰੀ ਸਭ ਦਿੱਲੀ ਬੈਠੇ ਸੀ, ਮੀਟਿੰਗ ਕੀਤੀ ਕੋਈ ਨਹੀਂ। ਆ ਕੇ ਇਹਨਾਂ ਨੇ ਬੀਬੀਐਮਬੀ ਦੀ ਸਿਆਸਤ ਸ਼ੁਰੂ ਕਰ ਲਈ। ਤੁਸੀਂ ਦੇਖਿਆ ਹੋਣਾ ਹਰਜੋਤ ਬੈਂਸ ਨੇ ਜਾ ਕੇ ਤਾਲੇ ਲਾਏ ਸੀ ਉੱਥੇ, ਆਖੇ ਜੀ ਅਸੀਂ ਬੀਬੀਐਮਬੀ ਅਸੀਂ ਦੇਖਾਂਗੇ।
ਹੁਣ ਉੱਥੇ ਤਾਂ ਇਹ ਡਰਾਮੇ ਕਰਦੇ ਰਹੇ, ਹਰਿਆਣੇ ਨੂੰ ਪਾਣੀ ਜਾਂਦਾ ਰਿਹਾ, ਕਿਉਂਕਿ ਹਰਿਆਣੇ ਨੂੰ ਤਾਂ ਆਮ ਆਦਮੀ ਪਾਰਟੀ ਪਹਿਲੇ ਦਿਨੋਂ ਪਾਣੀ ਦੇਣਾ ਚਾਹੁੰਦੀ ਹੈ, ਕੇਜਰੀਵਾਲ ਵੀ ਦੇਣਾ ਚਾਹੁੰਦੇ ਆ, ਪਾਠਕ ਵੀ ਦੇਣਾ ਚਾਹੁੰਦੇ ਆ, ਸਾਰੇ ਦੇਣਾ ਚਾਹੁੰਦੇ ਆ। ਹਾਈ ਕੋਰਟ ਨੇ ਜਦੋਂ ਪੁੱਛਿਆ ਕਿ ਜੀ ਤੁਸੀਂ ਰੈਗੂਲੇਸ਼ਨ ਦਾ ਕੀ ਹੈ, ਉੱਥੇ ਹੱਥ ਜੋੜ ਕੇ ਐਫੀਡੇਵਿਟ ਦਿੱਤਾ ਕਿ ਜੀ ਸਾਡਾ ਪਾਣੀ ਦੀ ਰੈਗੂਲੇਸ਼ਨ ਨਾਲ ਕੋਈ ਲੈਣਾ ਦੇਣਾ ਨਹੀਂ, ਅਸੀਂ ਤਾਂ ਸੁਰੱਖਿਆ ਦੇਣੀ ਹੈ ਡੈਮ ਨੂੰ। ਹਾਈ ਕੋਰਟ ਨੇ ਫਿਰ ਉਹ ਕਲੀਅਰ ਹੀ ਕਰਤਾ, ਸੁਪਰੀਮ ਕੋਰਟ ਨੇ ਵੀ ਸੁਰੱਖਿਆ ਤਾਂ ਫਿਰ ਕੇਂਦਰੀ ਏਜੰਸੀਆਂ ਵਧੀਆ ਕਰ ਲੈਣਗੀਆਂ, ਫਿਰ ਉਹਨਾਂ ਨੂੰ ਦੇਤੀ ਸੁਰੱਖਿਆ। ਨਾ ਸੁਰੱਖਿਆ ਰਹੀ ਨਾ ਰੈਗੂਲੇਸ਼ਨ ਰਹੀ। ਬੀਬੀਐਮਬੀ ਚੋਂ ਪੰਜਾਬ ਦੀ ਨੁਮਾਇੰਦਗੀ ਖਤਮ ਹੋ ਗਈ, ਦੱਸਣ ਜੀ ਭਗਵੰਤ ਮਾਨ। ਸਿਟਕੋ ਚੋਂ ਪੰਜਾਬ ਦੀ ਨੁਮਾਇੰਦਗੀ ਖਤਮ ਹੋ ਗਈ। ਪੰਜਾਹ ਕਿਲੋਮੀਟਰ ਬੀਐਸਐਫ ਪੰਜਾਬ ਦੇ ਅੰਦਰ ਆ ਗਈ ਅਮਿਤ ਸ਼ਾਹ ਨਾਲ ਮੀਟਿੰਗ ਤੋਂ ਬਾਅਦ। ਪੰਜਾਬ ਯੂਨੀਵਰਸਿਟੀ 'ਚ ਸੈਨੇਟ ਦੀ ਇਲੈਕਸ਼ਨ ਖਤਮ ਹੋ ਗਈ। ਚੰਡੀਗੜ੍ਹ 'ਚ ਹਰਿਆਣੇ ਨੂੰ ਵੱਖਰੀ ਵਿਧਾਨ ਸਭਾ ਲਈ ਜ਼ਮੀਨ ਦੇਣ ਦੀਆਂ ਗੱਲਾਂ ਸ਼ੁਰੂ ਹੋ ਗਈਆਂ ਤੇ ਪੰਜਾਬ ਦੇ ਮੁੱਖ ਮੰਤਰੀ ਨੂੰ ਇੰਨਾ ਤੱਕ ਨਹੀਂ ਪਤਾ ਕਿ ਭਾਈ ਚੰਡੀਗੜ੍ਹ ਦੇ ਵਿੱਚ ਹਾਈ ਕੋਰਟ ਤੇ ਵਿਧਾਨ ਸਭਾ ਇਹ ਦੋਹੇ ਪੰਜਾਬ ਦੀਆਂ ਨੇ। ਇਹ ਕਹਿੰਦੇ ਜੀ ਹਰਿਆਣੇ ਨੂੰ ਦਓਗੇ, ਸਾਨੂੰ ਵੀ ਦੇ ਦਿਓ। ਦੱਸੋ ਜੀ ਪੰਜਾਬ ਦੀ ਇਹ ਤੋਂ ਵੱਡੀ ਕੀ ਤਰਾਸਦੀ ਹੈ? ਸੋ ਇਹ ਮੁੱਖ ਮੰਤਰੀ ਸਾਹਿਬ ਮੈਨ ਮੇਡ ਹੜ੍ਹ ਤਾਂ ਨੇ ਕਿਉਂਕਿ ਜਿਹੜੀ ਸਫਾਈ ਹੋਣੀ ਸੀ ਉਹ ਹੋਈ ਨਹੀਂ। ਉਹ ਵੀ ਕਹਿੰਦੇ ਦੋ ਢਾਈ ਸੌ ਕਰੋੜ ਦਾ ਘਪਲਾ, ਉਹ ਵੀ ਲੋਕ ਹੁਣ ਚਲੋ ਇਹ ਤੋਂ ਬਾਹਰ ਨਿਕਲਣਗੇ, ਲੋਕ ਸਵਾਲ ਪੁੱਛਣਗੇ, ਤਾਂ ਮੈਨ ਮੇਡ ਹੜ੍ਹ ਹੈ ਇਹ, ਕਿਉਂਕਿ ਸਫਾਈ ਪ੍ਰਬੰਧ ਧੁੱਸੀ ਬੰਨ ਦੇ ਵਿੱਚ ਇੱਕ ਇੱਕ ਕਿਲੋਮੀਟਰ 'ਚ ਚਾਰ ਚਾਰ ਪਾੜ ਪੈ ਗਏ। ਉਹ ਧੁੱਸੀ ਬੰਨ ਤਾਂ ਪੰਜਾਬ ਸਰਕਾਰ ਨੇ ਦੇਖਣਾ ਸੀ, ਉਹ ਧੁੱਸੀ ਬੰਨ ਤਾਂ ਜਾ ਕੇ ਵੀ ਉਹ ਬੰਨ ਕਿੱਥੋਂ ਕਮਜ਼ੋਰ ਆ ਉਹ ਤਾਂ ਪੰਜਾਬ ਸਰਕਾਰ ਨੇ ਦੇਖਣਾ ਸੀ। ਘਨੌਰ ਦੇ ਵਿੱਚ ਦੋ ਹਜ਼ਾਰ ਤੇਈ ਦੇ ਵਿੱਚ ਜਿੱਥੋਂ ਜਿੱਥੋਂ ਬੰਨ 'ਚ ਪਾੜ ਪਿਆ ਉਹ ਅੱਜ ਤੱਕ ਨਹੀਂ ਪੂਰਿਆ ਗਿਆ, ਇਹ ਤੁਸੀਂ ਦੇਖਣਾ ਸੀ ਸਰਕਾਰ ਨੇ, ਤਾਂ ਮੈਨ ਮੇਡ ਹੈ। ਤੁਹਾਡਾ ਇੱਕ ਐਮ ਐਲ ਏ ਘਨੌਰ ਤੋਂ ਗੁਰਲਾਲ ਘਨੌਰ, ਉਹਨੇ ਆਪਣੇ ਦੋ ਕਿੱਲੇ ਬਚਾਉਣ ਦੇ ਲਈ ਘੱਗਰ ਦੇ ਵਿੱਚ ਪੱਕੀ ਇੱਟਾਂ ਦੀ ਕੰਧ ਬਣਾਤੀ। ਉਹ ਕਿਉਂ ਬਣਾਉਣ ਦਿੱਤੀ ਜੀ? ਉਹ ਸਰਕਾਰ ਨੇ ਦੇਖਣੀ ਸੀ ਨਾ ਫਿਰ। ਇਹ ਤਾਂ ਮੈਨ ਮੇਡ ਹੜ੍ਹ ਨੇ। ਇਹ ਇਹਨਾਂ ਦੀ ਨਲਾਇਕੀਆਂ ਦਾ ਪੰਜਾਬ ਭੁਗਤ ਰਿਹਾ ਤੇ ਹਲੇ ਵੀ ਸਿਆਸਤ ਕਰਦੇ ਫਿਰਦੇ ਨੇ। ਹਲੇ ਵੀ ਮੈਂ ਤਾਂ ਕਹਿਣਾ ਕਿ ਡੇਢ ਸਾਲ ਦਾ ਸਮਾਂ, ਘੱਟੋ ਘੱਟ ਆਮ ਆਦਮੀ ਪਾਰਟੀ ਸੋਚੇ ਕਿ ਭਾਈ ਪੰਜਾਬ ਨਾਲ ਅਸੀਂ ਕਿੰਨਾ ਕੁ ਧਰੋਹ ਹੋਰ ਕਮਾਉਣਾ, ਇਹ ਆਪਣੇ ਜ਼ਮੀਰਾਂ ਦੇ ਅੰਦਰ ਝਾਕ ਮਾਰ ਕੇ ਸੋਚੋ।
ਕਲੇਰ ਸਾਹਿਬ, ਆਖਰੀ ਸਵਾਲ ਹੈ, ਹੜ੍ਹ ਆਏ, ਹੜ੍ਹ ਆਉਣ ਤੋਂ ਬਾਅਦ ਸਰਕਾਰਾਂ ਦਾ ਜੋ ਜ਼ਿੰਮਾ ਬਣਦਾ ਸੀ ਲੋਕਾਂ ਨੂੰ ਰਾਹਤ ਦੇ ਲਈ, ਲੋਕਾਂ ਤੱਕ ਪਹੁੰਚਣਾ, ਲੋਕਾਂ ਨੂੰ ਬਾਹਰ ਕੱਢਣਾ, ਤੁਸੀਂ ਕੀ ਮੰਨਦੇ ਹੋ ਕਿ ਕਿੰਨੇ ਪਰਸੈਂਟ ਉਹ ਜ਼ਿੰਮਾ ਸਰਕਾਰ ਨੇ ਸਮਝਿਆ, ਕਿੰਨੇ ਪਰਸੈਂਟ ਆਪਦੀ ਕਹੀ ਤੇ ਕਰਨੀ ਤੇ ਪੂਰੀ ਉਤਰੀ ਹੈ ਸਰਕਾਰ?
ਦੇਖੋ, ਪੰਜਾਬ ਦੀ ਸਰਕਾਰ ਤਾਂ ਬੁਰੇ ਤਰੀਕੇ ਫੇਲ ਹੋਈ। ਸਾਨੂੰ ਬੜੀ ਆਸ ਸੀ ਕੇਂਦਰ ਦੀ ਸਰਕਾਰ ਤੋਂ, ਪ੍ਰਧਾਨ ਮੰਤਰੀ ਮੋਦੀ ਸਾਹਿਬ ਤੋਂ ਕਿ ਉਹ ਦੌਰਾ ਕਰਨ ਆਏ ਨੇ। ਪ੍ਰਧਾਨ ਮੰਤਰੀ ਨੇ ਕੀ ਐਲਾਨਿਆ? ਸੋਲਾਂ ਸੌ ਕਰੋੜ। ਮਤਲਬ ਹਿਮਾਚਲ, ਮੈਂ ਕਿਸੇ ਸੂਬੇ ਦੇ ਖਿਲਾਫ ਨਹੀਂ, ਸੂਬੇ ਦੇ ਲੋਕਾਂ ਦੇ ਖਿਲਾਫ ਨਹੀਂ, ਹਿਮਾਚਲ ਨਾਲੋਂ ਚਾਰ ਗੁਣਾ ਵੱਧ ਨੁਕਸਾਨ ਪੰਜਾਬ 'ਚ ਹੈ। ਉੱਥੇ ਪੰਦਰਾਂ ਸੌ ਕਰੋੜ, ਉਰੇ ਸੋਲਾਂ ਸੌ ਕਰੋੜ। ਹੁਣ ਪ੍ਰਧਾਨ ਮੰਤਰੀ ਕਹਿੰਦੇ ਜੀ ਇਹਨਾਂ ਕੋਲੇ ਬਾਰਾਂ ਹਜ਼ਾਰ ਕਰੋੜ ਪਿਆ। ਸੋ ਪ੍ਰਧਾਨ ਮੰਤਰੀ ਮੁਤਾਬਕ ਬਾਰਾਂ ਹਜ਼ਾਰ ਉਹ ਸੋਲਾਂ ਸੌ, ਸਾਢੇ ਤੇਰਾਂ ਹਜ਼ਾਰ ਕਰੋੜ ਦੇਤਾ। ਸ਼੍ਰੋਮਣੀ ਅਕਾਲੀ ਦਲ ਨੇ ਪਹਿਲੇ ਦਿਨ ਪ੍ਰਧਾਨ ਮੰਤਰੀ ਸਾਹਿਬ ਨੂੰ ਇਹ ਬੇਨਤੀ ਕੀਤੀ ਸੀ ਕਿ ਘੱਟੋ ਘੱਟ ਵੀਹ ਹਜ਼ਾਰ ਕਰੋੜ ਦਾ ਪੈਕੇਜ ਐਲਾਨੋ। ਪ੍ਰਧਾਨ ਮੰਤਰੀ ਕਹਿੰਦੇ ਕਿ ਸਾਢੇ ਤੇਰਾਂ ਹਜ਼ਾਰ ਕਰੋੜ ਹੋ ਗਿਆ। ਉਹ ਮੰਨ ਹੀ ਬੈਠੇ ਨੇ ਕਿ ਚਲੋ ਇੰਨੀ ਵੀ ਗੱਲ ਹੈ ਕਿ ਪ੍ਰਧਾਨ ਮੰਤਰੀ ਇੰਨਾ ਤਾਂ ਮੰਨ ਗਏ ਕਿ ਸਾਢੇ ਤੇਰਾਂ ਹਜ਼ਾਰ ਕਰੋੜ ਦੀ ਲੋੜ ਹੈ।
ਹੁਣ ਮੈਂ ਪ੍ਰਧਾਨ ਮੰਤਰੀ ਸਾਹਿਬ ਨੂੰ ਬੇਨਤੀ ਕਰਦਾ ਕਿ ਜੇ ਭਾਈ ਇਹ ਆਮ ਆਦਮੀ ਪਾਰਟੀ ਪੈਸਾ ਖਾ ਗਈ ਪੰਜਾਬ ਦਾ ਬਾਰਾਂ ਹਜ਼ਾਰ ਕਰੋੜ, ਇਹਦੀ ਕਰੋ ਇਨਕੁਆਇਰੀ। ਇਹ ਜਿਹੜੇ ਅਫਸਰ ਇਨਵੋਲਵਡ ਹੈ, ਜੇ ਚ ਮੰਤਰੀ ਹੈ, ਮੁੱਖ ਮੰਤਰੀ ਹੈ, ਜੋ ਜੋ ਹੈ, ਚਾਹੇ ਅਰਵਿੰਦ ਕੇਜਰੀਵਾਲ ਵੀ ਵਿੱਚ ਹੈ, ਇਹਨਾਂ ਦੀ ਇਨਕੁਆਇਰੀ ਕਰੋ, ਇਹਨਾਂ ਤੇ ਕਾਰਵਾਈ ਕਰੋ, ਪਰ ਪੰਜਾਬ ਨਾ ਇਹਦੇ ਲਈ ਭੁਗਤ ਭੋਗੀ ਹੋਵੇ। ਬਾਰਾਂ ਹਜ਼ਾਰ ਕਰੋੜ ਅੱਡ ਤੋਂ ਪੰਜਾਬ ਦੇ ਲਈ ਜਾਰੀ ਕਰੋ। ਦੇਸ਼ ਦੀ ਸਰਕਾਰ ਮਾਂ ਹੈ ਸੂਬਿਆਂ ਦੀ, ਮਾਂ ਲਈ ਸਾਰੇ ਬੱਚੇ ਇੱਕ ਬਰਾਬਰ ਹੋਣੇ ਚਾਹੀਦੇ ਨੇ। ਧੋਖਾ ਆਮ ਆਦਮੀ ਪਾਰਟੀ ਨੇ ਪੰਜਾਬ ਨਾਲ ਕੀਤਾ, ਕਰਪਸ਼ਨ ਇਹਨਾਂ ਨੇ ਕੀਤੀ ਹੈ, ਪੈਸਾ ਇਹਨਾਂ ਨੇ ਕਿਤੇ ਹੋਰ ਵਰਤਿਆ, ਪੰਜਾਬ ਦਾ ਇਹਦੇ 'ਚ ਕੋਈ ਕਸੂਰ ਨਹੀਂ। ਪੰਜਾਬ ਨੂੰ ਉਹ ਬਾਰਾਂ ਹਜ਼ਾਰ ਕਰੋੜ ਜਲਦ ਤੋਂ ਜਲਦ ਜਾਰੀ ਕੀਤਾ ਜਾਵੇ, ਕਿਉਂਕਿ ਲੋਕਾਂ ਦੇ ਜਿਹੜੇ ਹਾਲਾਤ ਨੇ ਤੁਸੀਂ ਦੇਖ ਨਹੀਂ ਸਕਦੇ। ਮੈਂ ਤੁਹਾਨੂੰ ਮਾਝੇ ਦੇ ਜੇ ਦੱਸਾਂ, ਅਜਨਾਲੇ ਦੇ ਇੱਕ ਸੌ ਪੱਚੀ ਪਿੰਡਾਂ ਦੇ ਉਦਣ ਮੈਂ ਦੇਖ ਕੇ ਆਇਆ ਜਾ ਕੇ ਅਸੀਂ, ਕਿਉਂਕਿ ਅਕਾਲੀ ਦਲ ਵੱਲੋਂ ਡਿਊਟੀਆਂ ਲੱਗੀਆਂ ਸੀ ਕਿ ਜਾਣਾ ਉੱਥੇ, ਅੱਠ ਅੱਠ ਦਸ ਦਸ ਫੁੱਟ ਪਾਣੀ ਖੇਤਾਂ ਦੇ ਵਿੱਚ ਖੜਾ, ਉਹ ਪਾਣੀ ਨੂੰ ਸਾਰੇ ਪਾਸੋਂ ਡਾਫ ਲੱਗੀ, ਉਹ ਨਿਕਲਣਾ ਵੀ ਨਹੀਂ ਕਿਤੇ। ਉੱਥੇ ਆਹ ਵਾਲੀ ਝੋਨਾ ਤਾਂ ਛੱਡੋ, ਉੱਥੇ ਅੱਗੀਆਂ ਅਗਲੀਆਂ ਫਸਲਾਂ ਵੀ ਨਹੀਂ ਹਲੇ ਲੱਗ ਸਕਦੀਆਂ। ਸੋ ਇਸ ਹਾਲਾਤ ਚੋਂ ਪੰਜਾਬ ਨੂੰ ਇੱਕ ਵਾਰੀ ਕੱਢੀਏ, ਬਾਅਦ ਦੇ ਵਿੱਚ ਸਿਆਸਤ ਚੱਲਦੀ ਰਹੂ।
ਜੀ ਐਡਵੋਕੇਟ ਸਾਹਿਬ, ਸਮਾਂ ਤਾਂ ਬਹੁਤ ਬਹੁਤ ਧੰਨਵਾਦ।
ਧੰਨਵਾਦ ਜੀ।
ਸ਼੍ਰੋਮਣੀ ਅਕਾਲੀ ਦਲ ਤੋਂ ਮੁੱਖ ਬੁਲਾਰੇ ਐਡਵੋਕੇਟ ਅਰਸ਼ਦੀਪ ਸਿੰਘ ਕਲੇਰ ਹੋਰੀ ਮੇਰੇ ਨਾਲ ਸੀ, ਗੱਲਬਾਤ ਕੀਤੀ। ਤੁਸੀਂ ਆਪਣੀ ਟਿੱਪਣੀ ਕਮੈਂਟ ਬਾਕਸ ਦੇ ਵਿੱਚ ਰੱਖਿਓ, ਤੁਹਾਡੀ ਟਿੱਪਣੀ ਬੜੀ ਅਹਿਮ ਹੈ। ਜੁੜੇ ਰਹੋ RMB television ਦੇ ਨਾਲ। ਹੁਣ ਆਪਣੇ ਦੋਸਤ jass grewal ਦਿਓ ਇਜਾਜ਼ਤ, ਧੰਨਵਾਦ ਜੀ।